ਹੂੰ, ਤੂੰ ਬੈਠਾ ਹੋਲੇ ਚ।
ਮੌਲੇ ਕਾਹਨੂੰ ਬੈਠਾ ਮੈਂ,
ਹੂੰ
ਰੋਟੀ ਲੈ ਰੋਟੀ ਦੇ ਕੇ ਆਇਆ ਮੰਡ ਚ ਭਈਏ ਦੀ।
ਹੂੰ ਭਈਆ ਕੀ ਕਰਦਾ?
ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਕਬੂਲ ਕਰੋ ਮੇਰੀ, ਭੁੱਲ ਗਿਆ ਤਾਂ।
ਭਈਆ ਕੀ ਕਰਦਾ?
ਭਈਆ ਖਾਲ ਖੁਰਚਣ ਲਾਇਆ ਪਿਆ ਉੱਥੇ ਮੰਡ 'ਚ, ਉਹ ਪਰਲੀ ਮੋਟਰ ਪਰ।
ਕਿੱਥੇ? ਉਹ ਅੱਛਾ, ਐਂਡ ਵਾਲੀ ਚ, ਚਾਰ ਕਿੱਲਿਆਂ ਚ।
ਹਾਂ ਹਾਂ, ਖਾਲ ਸੋਨੀ ਸਵਾਰ ਨਿਕੜ ਤੇ ਖਾਲੀ ਹੈ।
ਖਾ ਕਿਹੜੇ ਛੋ- ਐਡੀ ਤਾਂ ਲੰਬੀ ਹੈ ਪੂਰੀ ਬਾਟੇ ਆ।
ਖਾਲ ਇੱਕ ਲੰਬੀ ਹੈ, ਇੱਕ ਸਾਲੀ ਕਈ ਥੱਲੇ ਮਾਰਦੇ ਆਉਂਦੀ ਸਿਰ ਨੂੰ ਆ ਉਹ।
ਹਰਸ਼ਵੀਰ ਨਹੀਂ ਆਇਆ ਫਿਰ?
ਪਾਸ ਵੀਰਾ ਤਾਂ ਉੱਥੇ ਹੀ ਹੈ ਜਾਂ ਅਜਾ ਨਹੀਂ ਆਇਆ ਹੈਗਾ, ਪਤਾ ਨਹੀਂ ਕਿਆ ਦਿਨ ਲੱਗੂਗੇ ਬਾਈ।
ਪੀਜੀਆਈ ਉਹ ਹੈ। ਇੱਕ ਬਾਈ ਪੁੱਛਦਾ, ਕਹਿੰਦਾ ਵੀ ਪੀਜੀਆਈ ਕਿਆ ਹੈ, ਦੱਸਦੇ ਹੁਣ ਪੀਜੀਆਈ ਕਿਆ ਹੈ।
ਪੀ ਆਰ ਭਾਈ ਸਾਡੀ ਭਾਣਜ ਬਹੂ ਦਾਖਲ ਹੈ ਵਿਚਾਰੀ, ਬਿਮਾਰ ਹੈ, ਉਹਦੇ ਕਰਕੇ ਹੁਣ ਪੀਜੀਆਈ ਦੋ ਤਿੰਨ ਨੂੰ ਰਹਿਣਾ ਹੀ ਪੈਂਦਾ ਹੈ।
ਬਿਮਾਰ ਆ ਭਾਈ ਉਹ।
ਸਾਹਮਣੇ ਭਾਣਜਾ ਵੀ ਬਾਹਰ ਤੇ ਆ ਗਿਆ ਵਿਚਾਰਾ।
ਜਿਹੜਾ ਇਹ ਕਹਿੰਦੇ ਹਰਜੀਤ ਬਾਈ ਇਟਲੀ ਵਾਲਾ, ਉਹਦੀ ਘਰ ਵਾਲੀ ਹੈ ਬਾਈ, ਉਹ ਪੀਜੀਆਈ ਦਾਖਲ ਆ, ਬਿਮਾਰ ਆ, ਉਹਦਾ ਉੱਥੇ ਇਲਾਜ ਚੱਲਦਾ, ਜੇਰੇ ਇਲਾਜ ਆ ਉਹ।
ਹਾਂ, ਉਹਦੀ ਘਰ ਵਾਲੀ ਹੈ। ਹਾਂ ਹਾਂ ਆਹ
ਤੇ ਹਰਸ਼ਵੀਰ ਫਿਰ ਉਹਦੇ ਨਾਲ ਰਹਿੰਦਾ ਉੱਥੇ।
ਉੱਥੇ ਹੀ ਰਹਿੰਦਾ ਹੈ। ਕਦੇ ਫਿਰ ਦੋ ਜਣੇ ਚਲੇ ਗਏ, ਕਦੇ ਉਹਦਾ ਭਾਈ ਚਲੇ ਜਾਂਦਾ, ਭੈਣ ਚਲੇ ਜਾਂਦੀ, ਫਿਰ ਉਹ ਉਹ ਇੱਕ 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 ਦੋ ਦੋ ਰਾਤਾਂ ਲਾਉਣਾ ਲਾਉਣੀਆਂ ਪੈਂਦੀਆਂ ਉੱਥੇ।
ਹੂੰ ਹੂੰ
ਇੱਕ ਰਾਤ ਉਹ ਲਾਉਂਗੇ, ਇੱਕ ਇਹ ਲਾਉਂਗੇ, ਇੱਕ ਨਾਲ ਚੱਲਦਾ ਕੰਮ। ਹੁਣ ਇਕੱਲਾ ਬੰਦਾ ਬਿਮਾਰ ਹੋਣ ਵਾਲਾ ਕੰਮ ਵੀ ਹੈਗਾ।
ਹੈ ਤਾਂ ਆਈਸੀਯੂ ਚ, ਆਈਸੀਯੂ ਚ ਹਲੇ ਤਾਂ।
ਉੱਥੇ ਹੀ ਹੈ।
ਦੇਖੋ ਭਾਈ ਬਾਕੀ
ਹਾਂ, ਚੰਗੀ ਕਰੇ ਮਹਾਰਾਜ, ਹੈ ਕਿ ਨਹੀਂ?
ਹਾਂ ਭਲੀ ਕਰੇ। ਹੂੰ
ਬਾਕੀ ਭਾਈ ਪਾਣੀ ਹੁਣ ਬਾਈ ਇੱਕ ਤਾਂ ਮੋਟਰ ਖੜੀ ਵੀ ਹੈ, ਮੋਟਰ ਨੂੰ ਫੋਨ ਨਹੀਂ ਚੱਕਦਾ ਹੁਣ ਬਿਜਲੀ ਵਾਲਾ, ਉਹ ਦਿਖਾਉਣੀ ਸੀ।
ਅੱਛਾ।
ਗੰਨੇ ਨੂੰ ਪਾਣੀ ਛੱਡਣਾ ਤਾਂ ਇੱਕ ਭਈਆ ਛੱਡਿਆ ਵਾ ਉੱਥੇ ਖਾਲ, ਸਾਨੂੰ ਦੀ ਰੋਟੀ ਦੇ ਕੇ ਆਇਆ। ਹੁਣ ਨਿਆਣਿਆਂ ਨੂੰ ਉੱਥੇ ਮੈਨੂੰ ਸੱਤ ਕਿਲੋਮੀਟਰ ਆਉਣਾ ਪਿਆ ਉੱਥੇ ਤੇ, ਦੇਖ ਲੈ ਸੱਤ ਕਿਲੋਮੀਟਰ ਨਿਆਣੇ ਕਰਕੇ ਆਉਣਾ ਪਿਆ ਮੈਨੂੰ।
ਹੂੰ
ਹੁਣ ਨਿਆਣੇ ਛੱਡ ਕੇ ਫੇਰ ਉੱਥੇ ਨੂੰ ਜਾਣਾ ਉਹਦੇ ਕੋਲ ਨੂੰ, ਫਿਰ ਉਹਨੂੰ ਲੈ ਕੇ ਆਉਂਗਾ, ਜੇ ਉਹਦਾ ਮਾੜਾ ਮੋਟਾ ਕੰਮ ਰਹਿੰਦਾ ਉਹਦਾ ਕਰਾ ਕੇ ਉੱਥੇ ਫਿਰ ਉਹਨੂੰ ਲੈ ਕੇ ਆਉਂਗਾ।
ਹੂੰ
ਫਿਰ ਆਹ ਲੱਕੜੀਆਂ ਇਕੱਠੀਆਂ ਕਰਾਉਂਗਾ ਜਿਹੜੀਆਂ ਪਈਆਂ, ਬਾਲਣ ਜਾਹਾ ਖੰਡਿਆ ਪਿਆ, ਸਾਫ ਸਫਾਈਆਂ ਕਰਾ ਦੂੰਗਾ ਉਰੇ।
ਹੂੰ
ਇੱਕ ਦਿਹਾੜੀ ਬੰਦਾ ਮਿਲਿਆ, ਬੰਦੇ ਆ ਘੱਟ। ਉਹ ਵੀ ਪੰਮੇ ਨੂੰ ਕਿਹਾ ਮੈਨੂੰ ਇੱਕ ਦਿਹਾੜੀ ਦੇ ਦੇ, ਮੈਂ ਕਿਹਾ ਬਸ ਮੈਂ ਪਾਣੀ ਛੱਡਦਾ ਹੋ ਜੂੰ ਉੱਥੇ, ਠੀਕ ਨਹੀਂ ਗੱਲ?
ਹੂੰ
ਆਹ ਚੱਕਰ 'ਚ ਫਿਰਦਾ, ਇੱਕ ਜਵੀ ਨੂੰ ਜਲਦੀ ਮੋਟਰ ਉੱਥੇ ਖਾਲਾ ਉਹਨੇ ਦੋ ਹੀ ਸਵਾਰ ਦੇਣੀ ਅੱਜ, ਜਿਹੜਾ ਟਾਈਮ ਬਚ ਗਿਆ ਤਾਂ ਆਪਾਂ ਲੱਕੜੀਆਂ ਇਕੱਠੀਆਂ ਕਰਾ ਲੈਣੀਆਂ, ਆਪਣਾ ਕੰਮ ਵਿਹਲਾ, ਫਿਰ ਦਿਹਾੜੀ ਦਾ ਕੰਮ ਹੋਰ ਕੋਈ ਨਹੀਂ। ਉਹਦੇ ਬਾਅਦ ਪਾਣੀ ਮੈਂ ਲਾਈ ਜਾਣਾ, ਇੱਕ ਮੋਟਰ ਕਢਾਉਣੇ ਦਾ ਕੰਮ ਹੈ ਬਸ ਆਹ, ਜੇ ਕਢਾਉਣੀ ਪੈ ਗਈ।
ਉਰੇ ਤੇਰਾ ਹੋ ਗਿਆ ਤਾਂ ਪਾਣੀ ਉਰੇ ਲਾ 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 ਕੇ ਦਾ ਪਾਣੀ ਨੂੰ
ਇਹਨੂੰ ਤਾਂ ਲਾਤਾ ਪਾ ਮਸ਼ੀਨ ਨੂੰ,
ਉਹ ਹਰ ਉਧਰ ਪਰਾਂ ਵੀ
ਹਾਂ ਪਰਲੇ ਨੂੰ ਵੀ ਲਾਤਾ,
ਬਹੁਤ ਤਾਂ ਮੈਨੇ ਬੜਿਆ ਫਿਰ ਕਣਕ ਨੂੰ ਹਲੇ ਟਾਈਮ ਆ।
ਇੱਥੇ ਤਾਂ ਨਿਬੜਿਆ ਪਿਆ ਮੇਰਾ, ਪਰ ਜਵੀ ਨੂੰ ਚੱਲਦਾ
ਉਹ ਉੱਥੇ ਮੰਡ ਚ
ਹਾਂ ਮੰਡ 'ਚ।
ਉਹ ਚੱਲ ਉਹ ਵੀ ਲੱਗਣਾ ਅੱਜ ਹੋਊਗਾ ਪੂਰਾ ਕਿ ਨਹੀਂ ਹੋਊਗਾ?
ਹਾਂ ਉਹ ਨਹੀਂ ਪੂਰਾ ਤਾਂ ਪੂਰੇ ਆਉਣੇ ਵਾਲੀ ਲਾਈਟ ਨਹੀਂ ਨਾ ਹੁੰਦੀ ਬਾਈ, ਲਾਈਟ ਆਵੇ ਵਾਲੀ ਦਸ ਘੰਟੇ ਘੱਟ ਤੇ ਘੱਟ, ਫੇਰ ਕੰਮ 'ਚ ਰੁੜਦਾ ਮਾੜਾ ਮੋਟਾ।
ਹੂੰ
ਹੁਣ ਤਾਂ ਰੋਜ਼ ਆਈ ਆ ਆਈ ਆ, ਕਿਆ ਕੀਤਾ ਇਹ। ਹਾਂ ਤੇ ਭਰਨਾ ਹੀ ਤੁਹਾਡਾ ਕਿਆ ਫਾਇਦਾ ਉਹਦਾ, ਲਾਉਣਾ ਤਾਂ ਪੈਣਾ ਹੈ। ਹੁਣ ਪਾਣੀ ਲੱਗੇ ਵੇ ਲੋਕ ਛੱਡਣ ਲੱਗ ਗਏ ਕਣਕਾਂ ਨੂੰ, ਘਰੇ ਚੱਕ ਕੇ ਲਿਆਉਣਾ ਹੈ ਜਾਂ ਯਾਰ।
ਹਰਸ਼ਵੀਰ ਹੈ ਨਹੀਂ ਤਾਂ ਕੰਮ ਖੜਾ ਖਾਸਾ।
ਰਾਤ ਵੀਰ ਹੈ ਨਹੀਂ ਉਹਦੇ, ਹੁਣ ਰੇਹ ਦਾ ਮੈਂ ਦੇਖਦਾ ਫੋਨ ਕਰ ਕਰਾ ਉਹਦਾ ਉੱਤੇ ਫੋਨ ਵੀ ਟੈਂਪੂ ਰੇ ਭੇਜ ਦੂਗਾ ਲੱਦ ਕੇ, ਠੀਕ ਨਹੀਂ ਗੱਲ?
ਹੂੰ ਹੂੰ ਆ
ਹੋ ਇੰਨੇ ਦਾ ਤੇਲ ਵੀ ਜਲ ਜਾਂਦਾ, ਤਾਰ ਮੈਂ ਲੈਣਾ ਹੀ ਉਰੇ ਸਕੰਜੇ 'ਚ ਹੈ।
ਜ਼ਿਆਦਾ ਹੀ ਜਲਦਾ, ਜ਼ਿਆਦਾ ਹੀ ਜਲਦਾ ਹੀ ਨਾਲ।
ਹਾਂ ਟੈਂਪੂ ਪਰ ਆ ਗਿਆ, ਠੀਕ ਹੈ।
ਹੂੰ
ਹੁਣ ਕਰਦਾ ਉਹਨੂੰ ਫੋਨ, ਹੁਣ ਕਰੂੰਗਾ। ਪਹਿਲਾਂ ਹੁਣ ਗੁਰਿੰਦਰ ਨੂੰ ਲਿਆਵਾਂ, ਗੁਰਿੰਦਰ ਨੇ ਲਿਆ ਕੇ ਜੇ ਜਾਣਾ ਚੱਲਦੇ ਉੱਥੇ ਨੂੰ ਕਿਹੜਾ ਮਾਰ ਆਉਂਦੇ ਆ।
ਮੈਂ ਉਹ ਦਾ ਮੈਂ ਡੈਡੀ ਨੇ ਪਾਣੀ ਛੱਡਿਆ ਵਾ।
ਕਿੱਥੇ ਆ ਉੱਥੇ?
ਹਾਂ, ਕੱਲ ਬੱਟਾਂ ਹੀ ਪਾ ਕੇ ਆਇਆ।
ਅੱਛਾ ਉਹਨੂੰ ਰੌਣੀ ਵਾਲੇ ਨੂੰ, ਠੀਕ ਹੈ ਠੀਕ ਹੈ। ਪਿਤਲਾ ਪਿਤਲਾ ਲਾ ਦੇਗਾ, ਗਾਹਾਂ ਤੇ ਗਾਹਾਂ ਤਾਰੀ ਆ ਉਹਨੂੰ।
ਖੁੱਲ੍ਹਾ ਹੀ ਚੱਲੂਗਾ ਹੁਣ, ਖੁੱਲ੍ਹਾ ਹੀ।
ਹੈ ਉਹ ਖੁੱਲਾ ਬੇਸ਼ੱਕ ਚੱਲਣਾ, ਜਾਂ ਹੁਣ ਇੱਕ ਪਿਆਰਾ ਭਰ ਗਿਆ ਉਹ ਦੂਈ ਨੂੰ ਤਾਰ ਦੇ,
ਬਥੇਰਾ ਟਾਈਮ ਪਿਆ, ਮੈਂ ਕਿਹਾ ਬਥੇਰਾ ਟਾਈਮ ਪਿਆ, ਤੂੰ ਖਾਣ ਦੇ ਬੂਟਿਆਂ ਨੂੰ ਵੀ ਪਾਣੀ ਆ।
ਉਹਦਾ ਤਾਂ ਇਹੋ ਹੈ।
ਹਲੇ ਬਹੁਤ ਟਾਈਮ ਪਿਆ ਚ ਲਾਉਣੀ ਵੈਰਾਈਟੀ ਲੇਟ ਹੀ ਲਾਉਂਗੇ।
ਟਾਈਮ ਤਾਂ ਵਾਧੂ ਹੈ ਯਾਰ, ਟਾਈਮ ਤਾਂ ਵਾਧੂ ਪਿਆ। ਆਪਣੀ ਬਿਜਾਈ ਕੀਤੀ ਹੋਈ ਆ, ਹੋਰ ਪਾਸੇ ਨਹੀਂ ਜਾ ਜਾਂ ਰੌਣੀਆਂ ਕਰੇ ਪਏ ਆ, ਕੋਈ ਬੀਜ ਦਾ ਕਿਸੇ ਤੇ ਰੌਣੀ ਜਾਂ ਬੱਤ ਨਹੀਂ ਆਏ।
ਹੂੰ, ਹੋਰ ਪਾਸੇ ਨਾਲੇ ਮੌਸਮ ਦੱਸਦਾ ਨਾ, ਮੌਸਮ ਹਲੇ ਕਹਿੰਦਾ ਵੀ ਕਣਕ ਬੀਜਣ ਦੀ ਬੀਜ ਲਓ।
ਹਾਂ,
ਮੈਂ ਕਹਿੰਦਾ ਸਰੋਂ ਵੀ ਹੋ ਜਾਣੀ ਜੇ ਇਹੋ ਜਿਹਾ ਮੌਸਮ ਸਰੋਂ ਬੀਜੀ।
ਗਰਮੈਸ਼ ਹੈ ਦਿਨ ਮੈਂ, ਰਾਤ ਨੂੰ ਠੰਡ ਹੈ।
ਗਰਮੈਸ਼ ਹੁਣ ਫਸਲ ਥੋੜ੍ਹੀ ਪਤਾ ਵੀ ਆਹ ਨਵੰਬਰ ਚੱਲਦਾ, ਫਸਲ ਤਾਂ ਆਪਣਾ ਮੌਸਮ ਦੇਖਣਾ, ਜੇ ਗਰਮੈਸ਼ ਹੈਗੀ ਆ ਸਰੋਂ ਹੋ ਜਾਣਾ।
ਉਹਨੂੰ ਤਾਂ ਆਪਣਾ ਮੌਸਮ ਨਾਲ ਚੱਲਣਾ। ਹਾਂ ਹੋਰ
ਮੈਂ ਉਹੀ ਦੱਸਦਾ ਵੀ ਸਰੋਂ ਹੀ ਕੱਢਦੀ ਇਹ ਨਹੀਂ।
ਹੁਣ ਤੂੰ ਇਸ ਤੈਨੂੰ ਇੱਕ ਹੋਰ ਸਕੀਮ ਗੱਲ ਦੱਸ ਦਿੰਦਾ ਤੈਨੂੰ ਮੈਂ।
ਹੂੰ
ਜਿਹੜੀ ਜਵੀ ਬੀਜੀ ਵੀ ਆਪਾਂ ਨੇ ਆਪਣੀ ਬੀਜੀ ਆਪਾਂ ਨੇ ਉਹੀ ਹਿਸਾਬ ਨਾਲ, ਉਹ ਠੰਡ ਮੰਗਦੀ ਹੈ, ਕਣਕ ਵੀ ਠੰਡ ਮੰਗਦੀ ਹੈ, ਜਵੀ ਵੀ ਠੰਡ ਮੰਗਦੀ ਹੈ, ਸਮਝਿਆ?
ਹੂੰ ਹੂੰ
ਇਹ ਠੰਡ ਮਾ ਉੱਠਦੀਆਂ ਚੀਜ਼ਾਂ ਇਹ।
ਹੂੰ ਧੁੱਪਾਂ 'ਚ ਹੁੰਦੀਆਂ ਟੈਲੇ ਵਾਲੀਆਂ ਹੁੰਦੀਆਂ।
ਹਾਂ, ਹੁਣ ਜਾਂ ਹੁਣ ਗਰਮੈਸ਼ ਹੈ ਇਹਨੂੰ, ਇਹਨੇ ਜਵੀ ਨੇ ਮੈਂ ਕਹਿੰਦਾ ਬੱਲ ਕੱਢੇ ਹੋਣੀ, ਕਣਕ ਕੱਢੇ ਹੁੰਦੀ ਅੱਖਣੀ ਨਾਲ ਹੀ ਚੜ ਜਾਂਦੀ ਹੈ ਜੇ ਨਾ ਠੰਡ ਪਵੇ।
ਅਰੇ ਇਹਨੇ ਭਾਰ ਨਹੀਂ, ਹਾਂ ਭਾਰ ਨਹੀਂ ਰਹਿੰਦਾ ਜੀ ਨਾਲੀ 'ਚ, ਜਮਾ ਜਾਨ ਖਤਮ ਹੋ ਜਾਂਦੀ ਆ।
ਹਾਂ ਹਾਂ, ਉਹਨਾਂ ਨੇ ਨਸਾਰਾ ਫੜਨਾ ਉਹਨੇ।
ਹਾਂ, ਸਾਰਾ ਫੜ ਲੈਣਾ।
ਆਹੀ ਕੰਮ ਕਣਕ ਹੁੰਦਾ, ਜੇ ਠੰਡ ਨਾ ਪਵੇ ਤਾਂ ਕਣਕ ਛੇਤੀ ਵੱਲ ਨਿਕਲਦੀ ਨਾਲੀ ਚੜ ਕੇ। ਠੰਡ ਆ ਜਿਹੜੀ ਉਹ ਖੜਾਉਂਦੀ ਉਹਨੂੰ, ਖਲਾਉਂ ਫੈਲਾਉਂਦੀ ਆਲੇ ਦੁਆਲੇ ਨੂੰ। ਜਿਹੜੀ ਠੰਡ ਹੈ ਉਹਨੇ ਰੋਕਣੀ ਉੱਥੇ, ਉਹਨੇ ਜਵੀ ਨੇ ਫੈਲਣ ਵਾਲੇ ਦੁਆਲੇ ਨੂੰ, ਕਣਕ ਨੇ ਫੈਲਣਾ। ਜਾਂ ਹੁਣ ਮੀਂਹ ਤੇਰਾ ਵਾਲੀ ਗਰਮ ਪੈਣੀ, ਗਰਮ ਪੈਣੀ ਉਹਨੇ ਨਾਲ ਹੀ ਚੜਨਾ ਸਿੱਧੀ ਉਹ ਗਰਮੈਸ਼ ਹੋਈ।
ਹੂੰ, ਉਹ ਸਿੱਧੀ ਉਹਨੇ ਆਪਣਾ ਐਂਡ ਮਾ ਜਾਣਾ ਫਿਰ ਉਹਨੇ।
ਹਾਂ, ਹੁਣ ਇਹਨਾਂ ਫਸਲਾਂ ਨੂੰ ਥੋੜਾ ਪਤਾ ਵੀ ਕਿਹੜਾ ਮਹੀਨਾ ਚੱਲਦਾ ਕਿਹੜਾ ਕਿਆ ਹੈ, ਇਹਨਾਂ ਦਾ ਇਹਨਾਂ ਤਾਂ ਕੁਦਰਤ ਨਾਲ ਚੱਲਣਾ ਹੈ, ਹੈ ਕਿ ਨਹੀਂ?
ਹਾਂ, ਇਹ ਤਾਂ ਆਪਣਾ ਉਹਦੇ ਨਾਲ ਚੱਲਣਾ ਇਹ ਤਾਂ। ਹੂੰ, ਠੰਡ ਠੰਡ ਕਹੀ ਗਏ, ਠੰਡ ਪੈਣੀ ਬਹੁਤ ਆ, ਠੰਡ ਫੇਰ ਨਹੀਂ ਪੈ ਰਹੀ।
ਹਾਂ, ਇਹ ਗੱਲਾਂ ਹੈ। ਠੰਡ ਪਊਗੀ ਤਾਂ ਵੱਧ ਕਹਿੰਦੇ, ਹੁਣ ਪਤਾ ਨਹੀਂ ਕਿਆ ਪਊਗੀ,
ਮੀਂਹ ਕਹਿੰਦੇ ਵੱਧ ਹੁਣ ਕਿਤੇ ਐ ਨਾ ਹੋਵੇ ਪਿੱਛੇ ਕੋਈ ਬਾਅਦ ਚ ਪਵੇ,
ਬਾਅਦ ਚ ਪਵੇ, ਖੀਰ ਮਾ ਜਾ ਕੇ ਪਵੇ।
ਇਹ ਵੀ ਪੰਗਾ।
ਹਾਂ,
ਪਰ ਇੱਕ ਗੱਲ ਜਿਹੜੀ ਫਿਰ ਜੇ ਬਾਅਦ 'ਚ ਠੰਡ ਪਈ।
ਪਰ ਇੱਕ ਗੱਲ ਤੈਨੂੰ ਦੱਸ ਦਿੰਦਾ ਮੈਂ, ਜਿਹੜੀ ਬਾਅਦ ਮਾ ਠੰਡ ਪਈ ਸੀ, ਪਰ ਇੱਕ ਆਹੀ ਹਾਲ ਹੋਇਆ ਵਾ ਤਾਂ ਗਰਮੀ ਆ ਗਈ ਸੀ ਪਹਿਲਾਂ, ਜਾਂ ਬਾਅਦ ਮਾ ਠੰਡ ਪਈ ਹੈ ਉਹਨੇ ਕਣਕਾਂ ਖੜਾਤੀਆਂ, ਕਣਕਾਂ ਦਾ ਝਾੜ ਵਧਾਤਾ, ਸਮਝਿਆ ਗੱਲ?
ਹੂੰ, ਹਾਂ ਹਾਂ ਇਹ ਇਹੀ ਤਾਂ। ਹੂੰ, ਬਹੁਤ ਜਿਹੜਾ ਵਧਾਤਾ ਤਾ
ਇਹ ਜਿਹੜਾ ਸਾਲਾ ਮੌਸਮ ਦਾ ਝਾੜ ਹੈ, ਝਾੜ ਘਟਦਾ ਵੱਧ ਨਾ ਫਸਲ ਦਾ, ਇਹ ਮੌਸਮ ਦੇ ਪਰੇ ਹੈ ਬਸ,
ਛੇਤੀ। ਹਾਂ, ਜਿਹੜਾ ਤੇਰੀ ਛੇਤੀ ਕਣਕ ਆ ਉਹਨੂੰ ਫਾਇਦਾ ਵੀ ਬਹੁਤ ਹੋਇਆ ਫਿਰ, ਕਿਉਂਕਿ ਉਹ ਠੰਡ 'ਚ ਗਈ ਉਹ।
ਉਹਨੂੰ ਫਾਇਦਾ ਹੋ ਜਾਣਾ ਬਸ। ਜਿਹੜੀ ਜਿਹੜੀ ਹੁਣ ਫਸਲਾਂ ਦਾ ਝਾੜ ਘਟਣਾ ਵਧਣਾ, ਇਹ ਮੌਸਮ ਦੇ ਨਾਲ ਘਟਣਾ ਵਧਣਾ ਬਸ।
ਹੂੰ,
ਜੇ ਮੌਸਮ ਸਹੀ ਹੈ ਤਾਂ ਵੱਧ ਜਾਣਾ, ਜੇ ਇੱਧਰ ਕੋਈ ਅਪ ਡਾਊਨ ਹੋ ਗਿਆ ਮਾੜਾ ਮੋਟਾ, ਉਹ ਘਟ ਜਾਣਾ ਬਸ। ਠੀਕ ਨਹੀਂ?
ਹੁਣ ਤਾਂ ਧੁੰਦ ਧਾਂਦਾ ਪੈਣੀ ਚਾਹੀਦੀ ਆ।
ਧੁੰਦ ਚਾਹੀਦੀ ਹੈ ਹੁਣ।
ਨਵੰਬਰ ਦੇ ਕਿੱਥੇ ਚਲੇ ਗਿਆ, ਨਵੰਬਰ ਖਤਮ ਹੋਣ ਲੱਗ ਗਿਆ, ਨਵੰਬਰ ਵੀ ਦਸੰਬਰ ਆਣਾ ਕਹਾਂ ਨੂੰ, ਨਵੰਬਰ ਕਿਹੜਾ ਰਹਿ ਗਿਆ?
ਹੂੰ ਹੋਰ ਹਾਂ, ਉਹੀ ਗੱਲ ਹੈ, ਇੱਕ ਠੰਡ ਜਾਥਾਂ ਹੀ ਨਹੀਂ ਪੈਣੀ ਪੂਰੀ, ਜਾਥਾਂ ਹੀ ਇਹ ਸੁੱਕੀ ਠੰਡ ਹੈ ਇਹ, ਜਾਥਾਂ ਹੀ ਮੀਂਹ ਨਹੀਂ ਪੈਂਦਾ ਹੈਗਾ।
ਅੱਜ ਵੀਹ ਤਰੀਕ ਹੈ ਨਵੰਬਰ ਦੀ। ਮੀਂਹ ਨਹੀਂ ਪੈਂਦਾ ਜਦ ਤੇ ਇੱਕ ਮੀਂਹ ਪਿਆ ਨਹੀਂ, ਛੁੱਟ ਛੁੱਟੀ ਹੈ,
ਹਾਂ, ਇਹਦੇ ਮਾ ਹੁਣ ਬੰਦੇ ਨੂੰ ਜ਼ੁਕਾਮ ਵੀ ਹੁੰਦਾ, ਖੰਘ ਵੀ ਹੁੰਦਾ, ਸਭ ਕੁਝ ਚੱਲਦਾ ਹੈ ਸੁੱਕੀ ਠੰਡ 'ਚ।
ਪਤਾ ਨਹੀਂ ਕੀ ਹੋਈ ਜਾਂਦਾ ਇੱਕੋ ਲੱਤ ਯਾਰ।
ਹਾਂ, ਕੋਈ ਨਹੀਂ ਕੋਈ ਨਹੀਂ ਕਹਿੰਦਾ ਮੈਂ ਠੀਕ ਹੈ।
ਰਾਤ ਦਾ ਸਾਢੇ ਚਾਰ ਪੰਜ ਦਾ ਟੈਂਪਰੇਚਰ ਹੈਗਾ ਅੱਠ, ਉਹੀ ਟੈਂਪਰੇਚਰ ਚਾਰ ਘੰਟੇ ਬਾਅਦ ਹੁੰਦਾ ਵੀਹ ਬਾਈ, ਫਿਰ ਬਿਮਾਰੀ ਹੋਊ ਇਹ।
ਹਾਂ ਬਸ ਫਿਰ ਬਿਮਾਰੀ ਉਹ ਫਿਰ ਉਹ।
ਉਹ ਹੌਲੀ ਹੌਲੀ ਐਡਜਸਟ ਹੋਣਾ ਹੀ ਆਪਾਂ ਨੇ, ਮੈਂ ਲੱਗੂਗਾ ਹਫ਼ਤਾ ਦੋ ਹਫ਼ਤਾ ਲਾ ਜਾਂਦਾ ਰਾਹ ਗਰਮੈਸ਼।
ਹੂੰ ਹਾਂ, ਰਾਤ ਗਰਮੈਸ਼ ਤੀ, ਪਰਸੋਂ ਠੰਡ ਤੀ, ਰਾਤ ਗਰਮੈਸ਼ ਤੀ, ਪਤਾ ਨਹੀਂ ਦੱਖਣ ਦੀ ਵਜ੍ਹਾ ਦੀ, ਪਤਾ ਨਹੀਂ ਕਿਆ ਦੀ ਗੱਲ, ਦੱਖਣ ਚੱਲਿਆ ਅੱਜ, ਦੱਖਣ ਚੱਲਿਆ ਨਹੀਂ।
ਹਾਂ,
ਹੈਗੀ ਦੀ ਗਰਮੈਸ਼ ਕੱਲ।
ਮੀਂਹ ਤਾਂ ਚਾਹੀਦਾ ਹੁਣ ਯਾਰ,
ਮੀਂਹ ਚਾਹੀਦਾ ਬਾਈ, ਮੀਂਹ ਚਾਹੀਦਾ ਹੁਣ।
ਮੀਂਹ ਚਾਹੀਦਾ, ਚਾਹੇ ਥੋੜਾ ਬਹੁਤ ਹੀ ਪੈ ਜਾਵੇ।
ਹੂੰ
ਮੀਂਹ ਦੀ ਹੁਣ ਲੋੜ ਹੈ। ਇੱਕ ਤਾਂ ਪਾਣੀ ਚੱਲ ਰਿਹਾ ਸਾਰੀਆਂ ਫਸਲਾਂ ਨੂੰ, ਇਹ ਸੈੱਟ ਹੋ ਜਾਣਾ।
ਹੂੰ
ਦੂਜਾ ਕਣਕ ਗੱਲ ਆ ਵੀ ਕਣਕਾਂ ਨੂੰ ਵਧੀਆ ਲੱਗਣਾ ਮੀਂਹ ਨਾਲ। ਕੋਈ ਜਿਹੜੀ ਮਰਜ਼ੀ ਫਸਲ ਲਾ, ਹੁਣ ਤਾਂ ਮੀਂਹ ਦੀ ਲੋੜ ਹੈ ਯਾਰ।
ਸਭ ਕੁਛ ਯਾਰ, ਜਿਹੜਾ ਹੁਣ ਆਪਣੇ ਆਪਣੇ ਸਾਹ ਲੈਣਾ ਸਾਰਾ, ਬਿਮਾਰੀਆਂ ਦਵਾਈਆਂ ਖੂਆਂ ਸਾਰਾ ਕੁਛ ਲਾ ਲਾ ਤੂੰ ਵਿੱਚੇ ਸਾਲਾ ਗਰਦਾ ਲਾ ਲਾ, ਸਭ ਕੁਛ ਸੈੱਟ ਹੋ ਜਾਣਾ ਹੈ। ਮੀਂਹ ਨਹੀਂ ਪਿਆ ਹੈਗਾ, ਧੂਆਂ ਧਾਂ ਜਿਹੜਾ ਮਾੜਾ ਮੋਟਾ ਛੜੇ ਵੀ ਗਰਮੈਸ਼ ਜੀ ਉੱਪਰ ਨੂੰ, ਸਭ ਸੈੱਟ ਹੋ ਜਾਣੀ, ਸ਼ਾਂਤ ਹੋ ਜਾਣੀ ਬਸ।
ਨਾ ਆ ਉੱਪਰ ਆ ਆ ਉੱਪਰ ਦੇਖ ਲਓ ਬਾਈ ਸਮਾਨ, ਇੱਧਰ ਮੀਂਹ ਪਿਆ ਨੀਲਾ ਹੋਣਾ ਇਹਨੇ ਹੁਣ, ਐ ਲੱਗਦਾ ਪਤਾ ਵੀ
ਆਹ ਜਿੱਧਰ ਮੀਂਹ ਪੈ ਗਿਆ ਨੀਲਾ ਹੋ ਜਾਣਾ ਇਹਨੇ। ਹਾਂ, ਪਤਾ ਨਹੀਂ ਕਿਆ ਚੜਿਆ ਉੱਪਰ ਹੈ ਕਿ ਨਹੀਂ।
ਖਬਰੇ ਕਿਆ ਕਿਆ ਚੜਿਆ ਵਾ। ਲੋਕਡਾਊਨ ਚ ਹੋਇਆ ਤੇ ਇੱਕ ਵਾਰ ਪਹਾੜ ਦੇਖਣ ਲਾਤੇ ਤੇ ਨੇ, ਜਦ ਤਾਂ ਇੰਗਲੈਂਡ ਬਣਿਆ ਹੁੰਦਾ, ਇੰਗਲੈਂਡ ਵਾਲਾ ਮੌਸਮ ਹੋਇਆ ਤਾਂ ਬਿਲਕੁਲ ਸਾਫ਼।
ਹਾਂ, ਓ ਹੋ ਹੋ ਹੋ, ਜਦ ਤਾਂ ਮੌਸਮ ਦੇਖਣ ਵਾਲਾ ਜਦ ਤੱਕ ਕੈਨੇਡਾ ਅਮਰੀਕਾ ਸਾਡੀ ਉਰੀ ਹੋਣੀ ਉਹ ਸਾਫ ਮੌਸਮ, ਨੀਲਾ ਮੌਸਮ ਹੈ ਸਭ।
ਫੈਕਟਰੀਆਂ ਫੁਕਟਰੀਆਂ ਸਾਰੀਆਂ ਬੰਦ ਦੀਆਂ, ਕੋਈ ਧੂੰਆਂ ਨਹੀਂ, ਕੋਈ ਧੂੰਆਂ ਨਹੀਂ, ਟ੍ਰੈਫਿਕ ਹੈ ਨਹੀਂ ਦੀ, ਰੋਡ ਬੰਦ ਤੇ ਸਾਰੇ, ਕੋਈ ਟਾਮਾ ਟਾਮਾ ਤਾਂ ਹਾਂ ਉਹ ਰੇੜੇ ਚੱਲਦੇ ਤੇ ਬਸ ਸਾਡੇ ਕੱਖ ਲਿਆ ਮੈਂ ਤੁਹਾਨੂੰ ਪਾ ਤੇ ਰੇੜੇ ਚੱਲਦੇ ਤੇ।
ਮੈਂ ਕਹਿੰਦਾ ਕੋਈ ਦਿਖਦਾ ਨਹੀਂ ਤਾਂ ਬਸ ਸ਼ਾਂਤੀ ਜਗ੍ਹਾ ਤੇ ਬਸ ਬਸ ਬਾਈ ਚੱਲਦੇ ਤੇ ਖੇਤਾਂ ਨੂੰ ਚਲੇ ਗਏ, ਖੇਤਾਂ ਦੇ ਘਰਾਂ ਆ ਗਏ। ਠੀਕ ਨਹੀਂ ਗੱਲ? ਇਹੀ ਇਹ ਚੀਜ਼ ਦੀ ਜਾਤੀ ਇਹ। ਹੁਣ ਤਾਂ ਮੀਂਹ ਪਵੇ ਵਧੀਆ। ਇਹ ਦਰਖਤ ਦਰੁਖਤ ਜਿਹੜੇ ਹੁਣ ਮੈਂ ਉੱਪਰ ਮੇਰੇ ਤਾਂ ਗਰਦਾ ਟਿਕਾ ਸਭ ਧੋ ਜਾਣੇ, ਹਰਿਆਈ ਵੱਜ ਜਾਣੀ
ਪੋਲੂਸ਼ਨ ਪਰ ਵੀ ਆ, ਸਰਕਾਰ ਨੂੰ ਕਰਨਾ ਚਾਹੀਦਾ ਕੰਟਰੋਲ ਥੋੜ੍ਹਾ ਜਿਹਾ, ਪੋਲੂਸ਼ਨ ਬਹੁਤ ਆ ਆਪਣੇ।
ਹੈ। ਪ੍ਰਦੂਸ਼ਣ ਹੁਣ ਕਾਹਦਾ ਯਾਰ, ਫੈਕਟਰੀਆਂ ਫੂਕਟਰੀਆਂ ਦਾ ਹੀ, ਹੋਰ ਕਾਹਦਾ ਹੈ?
ਉਹੀ ਤਾਂ ਮਾੜਾ ਉਹ ਜ਼ਿਮੀਦਾਰ ਤੱਕ ਜੇ ਲਾਉਂਦਾ ਵੀ ਆ।
ਜ਼ਿਮੀਦਾਰ ਤਾਂ ਅੱਗ ਲਾਉਂਦਾ ਨਹੀਂ ਹੁਣ। ਅੱਗੇ ਤਾਂ ਜ਼ਿਮੀਦਾਰੇ ਬਦਨਾਮ ਕਰਿਆ ਵਾ ਤਾਂ, ਹੁਣ ਤਾਂ ਨਹੀਂ ਜ਼ਿਮੀਦਾਰ, ਹੁਣ ਕਾਹਦੇ ਪ੍ਰਦੂਸ਼ਣ ਖਰਾਬ ਹੋਇਆ ਵਾ ਇੰਨਾ,
ਹਾਂ, ਹੁਣ ਤਾਂ ਨੀ ਲਾਉਂ ਜ਼ਿਮੀਦਾਰ, ਹੁਣ ਹੁਣ ਕਿੱਥੇ ਆ? ਵੀ ਇਹਨੂੰ ਸਰਕਾਰ ਨੂੰ ਕੁਛ ਕਰਨਾ ਚਾਹੀਦਾ ਯਾਰ ਯਾਰ ਵੀ ਕੰਟਰੋਲ ਕਰੇ, ਕੁਛ ਨਾ ਕੁਛ ਤਾਂ ਕੰਟਰੋਲ ਕਰੇ ਯਾਰ ਇਹਦਾ, ਫਿਰ ਨਹੀਂ ਉਹ ਰਹਿਣਾ ਔਖਾ ਬਜਾਜ ਬਹੁਤ ਹੋ।
ਕਿਆ ਕਰੂ? ਹੂੰ ਅਸੀਂ ਤਾਂ ਭਾਈ ਪੂਰਾ ਜ਼ੋਰ ਲਾਇਆ ਵਾ ਆਪਣੇ ਇਲਾਕੇ 'ਚ ਇੱਧਰ ਬਾਈ।
ਸਾਡੇ ਵਾਲਾ ਬਾਈ ਤੁਹਾਨੂੰ ਪਤਾ ਹੀ ਆ, ਦਰਖਤ ਜਿੰਨਾ ਹੀ ਲਾ ਸਕਦੇ ਉਹਨਾਂ ਲਾਉਂਦੇ ਆ।
ਸਾਡੇ ਤਾਂ ਦਰਖਤਾਂ ਦਾ ਅੰਤ ਨਹੀਂ। ਜੇ ਸਾਡੇ 'ਚ ਮੰਨ ਕੇ ਚੱਲ ਜੇ ਸੌ ਕਿੱਲਾ ਜ਼ਮੀਨ ਦਾ, ਸਾਡੇ ਪੰਜਾਹ ਵਿੱਚ ਪੰਜਾਹ ਤੇ ਵੀ ਸੱਤਰ ਬੂਟਿਆਂ ਦੇ ਹੈ, ਹੈ ਕਿ ਨਹੀਂ?
ਹੂੰ ਬੂਟਿਆਂ ਦੇ ਵੀ ਊਂ ਵੀ ਸਾਡੇ ਦਰਖਤ ਬਹੁਤ ਹੈ।
ਫੇਰ ਹਵਾ ਤਾਂ ਇਹਨਾਂ ਦੀ ਛੱਡਣੀ ਹੈ ਤਾਜੀ ਵਾਧੂ ਆ ਸਾਡੇ ਜੰਗਲ ਜੁੰਗਲ ਜੇ ਬਹੁਤ ਨਦੀਆਂ ਨਾਲੇ।
ਇਹ ਮਤਲਬ ਕਮਰਸ਼ੀਅਲ ਤੇ ਬਿਨਾਂ ਵੀ ਦਰਖਤ ਸਾਡੇ ਬਹੁਤ ਜ਼ਿਆਦਾ ਹੈ। ਹਰੇਕ ਦੇ ਹਰੇਕ ਦੇ ਘਰ ਮਾ ਦਰਖਤ ਹੋਊਗਾ, ਹਰੇਕ ਦੇ ਬਾੜੇ ਮਾ ਹੋਊਗਾ, ਹਰੇਕ ਦੀ ਮੋਟਰ ਪਰ ਹੋਊਗਾ ਦਰਖਤ, ਹੋਊਗਾ ਹੋਊ ਕੋਈ ਹੋਊਗਾ।
ਹੂੰ ਬਸ ਹੋਊਗਾ ਹੀ ਹੋਊਗਾ, ਪੱਕੀ ਗੱਲ ਹੈ ਇਹ। ਸਾੜੀ ਸੋਝੀ ਤੇ ਬਾਅਦ ਇਹ ਬਾਦੇ ਆ ਬਬੂਲਰ ਸਾੜੀ ਸੋਝੀ ਜੇ ਆਏ ਆ ਬਸ ਇਹ।
ਅੱਛਾ,
ਪਹਿਲਾਂ ਉੱਤੇ ਟੱਪਰੀਆਂ ਦਿਖਦੀ ਸੀ, ਟੱਪਰੀਆਂ ਉੱਤੇ ਡੇਢ ਕਿਲੋਮੀਟਰ ਪੈ।
ਉੱਥੇ ਅਸੀਂ ਜਿੱਥੇ ਹੁਣ ਕਣਕ ਬੀਜ ਗਏ ਤੁਹਾਡੇ ਉੱਥੇ ਰਿਸ਼ਤੇਦਾਰ ਉੱਥੇ ਦਿਖਦਾ ਹੀ ਨਹੀਂ।
ਹਾਂ,
ਉੱਥੇ ਐ ਮੈਂ ਕਹਿੰਦਾ ਪੰਜਾਹ ਸੱਠ ਕਿੱਲਿਆਂ ਪਰ ਟਰੈਕਟਰ ਚੱਲ ਦਿਖਦਾ।
ਫੇਰ ਤੈਨੂੰ ਮੈਂ ਦੱਸਦਾ ਸਕੂਲ ਦਿਖੇ ਕਰਦਾ ਤਾ ਉੱਥੇ ਯਾਰ।
ਉਰੇ ਹੁਣ ਦੇਖ ਲੈ ਬਾ ਆ ਬਸ ਬੰਦ ਆ ਉਰੇ ਤੇ।
ਹੁਣ ਮੈਂ ਤੈਨੂੰ ਇੱਥੇ ਦੋ ਕਿੱਲੋ ਬੰਦਾ ਨਹੀਂ ਦਿਖਦਾ, ਦੋ ਕਿੱਲੋ ਬੰਦਾ ਨਹੀਂ ਦਿਖਦਾ ਮਹਾ।
ਅਸੀਂ ਭਾਈ ਲਾਏ ਦੇ ਹੋਵੇ ਕੈਮਾ ਵੀ ਹੈ ਕਿਆ ਕਿਆ ਤਾਂ ਇਹ ਛਾਵਾਂ ਦਰਖਤ ਆ ਹਨਾ।
ਹਾਂ ਹਾਂ, ਸ਼ਾਮਾਂ ਦਾ ਇਹ ਵੀ।
ਆ ਬਾਈ ਪੂਰਾ ਕਾਇਮ ਹੋ ਗਿਆ ਦਰਖਤ ਵਾਲਾ।
ਹਾਂ,
ਉਹ ਸਾਡੀ ਡੇਕ ਵੀ ਚੱਲ ਵੀ ਹੁਣ ਝੜ ਗਏ ਪੱਤੇ ਪੱਤੇ, ਹੁਣ ਗਾਹਾਂ ਗਰਮੀ ਚ ਪਤਾ ਆਣਾ ਇਹਨੂੰ।
ਹੁਣ ਵੀ ਚੱਲੀ ਗਾਹਾਂ
ਬਾਕੀ ਇੱਕ ਆਹ ਲਾਇਆ ਤੇ ਇਹ ਵੀ ਚੱਲ ਪਿਆ ਸਾਡਾ ਦਰਖਤ, ਠੀਕ ਆ।
ਸਾਰੇ ਚੱਲ ਪਏ।
ਇੱਕ ਆਹ ਵੀ ਚੱਲ ਪਿਆ ਭਾਈ, ਆ ਜਾਮਣ ਵੀ ਚੱਲ ਪਈ।
ਆ ਜਾਮਣ ਵੀ ਚੱਲ ਪਈ,
ਆ ਤੂੰ ਦੇ ਲੋ ਕਹੇ ਜੀ ਹੋ ਗਏ ਤੂੰ ਤੋਂ ਡੇਕ ਗਾਹਾਂ ਨੂੰ ਛਾਵਾਂ ਹੈਗੀ ਪੱਕੀ ਉਰੇ ਫੁੱਲ ਛਾਵਾਂ।
ਫੁੱਲ ਹੈ ਫੁੱਲ। ਉਹ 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 ਜਿਹੜੀ ਉਹ ਲਾਈ ਵੀ ਤੇ ਉਹ ਦੇਖ ਉਧਰ ਜਾਮਣ, ਉਹ ਜਾਮਣ ਦੀ ਪੂਰੀ ਛਾਵਾਂ ਹੋ ਗਈ।
ਉਹ ਹਾਂ ਬਈ ਕਿੱਥੇ ਚੱਲ ਗਈ ਦੇਖ ਪੂਰੀ ਛਾਂ ਉੱਥੇ ਮੰਜੇ ਡਾਲੋ, ਛਾਵਾਂ ਪੂਰੀ ਆ,
ਉਹ ਉਹ ਉੱਥੇ ਹਲਦੀ ਕੋਲ ਮੀਜਾ ਡਾਲਾ, ਉੱਥੇ ਛਾਵਾਂ ਰਹਿੰਦੀ ਹਰ ਵਕਤ।
ਪੂਰੀ ਛਾਂ ਪੂਰੀ ਜੀ ਪੂਰੀ।
ਫੇਰ ਆਹ ਅੰਬ ਵੀ ਚੱਲ ਪਿਆ।
ਹਾਂ,
ਹੈਂ, ਦਰਖਤ ਤਾਂ ਬਹੁਤ ਆਪਣੇ ਕਿਆਂਤਾ ਦਰਖਤ ਆ, ਦਰਖਤ ਲਾਉਣੇ ਚਾਹੀਦੇ ਆ।
ਦਰਖਤ ਬਾਈ ਲਾਓ, ਜਿੱਥੇ ਵੀ ਜਗ੍ਹਾ ਮਿਲਦੀ ਆ, ਕਿਤੇ ਨਹੀਂ ਝਾੜਦਾ ਉਹ ਵੀ ਤਾਂ ਆਪਾਂ ਘਾਟਾ ਸਹਾਰਦੇ ਹੀ ਆ।
ਹਾਂ ਬਸ
ਹੋ ਮੋਟਰਾਂ ਪਰ ਆਪਾਂ ਮਤਲਬ ਬੂਟੇ ਕੱਟਦੇ ਆ,
ਉਹ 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 ਆਪਾਂ ਜਰ ਲੈਂਦੇ ਆ, ਉਹ ਘਾਟਾ ਜਰ ਲੈਣਾ ਆ ਨਹੀਂ, ਇਹਨੇ ਨਾਲੇ ਸਾਨੂੰ ਦੇਣੀ ਆ ਹਵਾ ਸ਼ੁੱਧ ਦੇਣੀ ਆ, ਇਹਦਾ ਘਾਟਾ ਨਹੀਂ ਕਰਨਾ ਅਸੀਂ ਵੀ ਆਹ ਮਰ ਗਏ ਥੱਲੇ, ਐਂ ਹੋ ਗਿਆ ਐਂ ਹੋ ਗਿਆ ਜੀ।
ਉਹ ਹਾਂ ਉੱਥੇ ਹੀ ਸਾਲਾ ਇੱਕ ਦੋ ਬੂਟੇ, ਹਾਂ ਹਾਂ ਦੋ ਦਸ ਲਾ ਦੂੰਗਾ, ਕੁਛ ਨਹੀਂ। ਉਹ ਕੁਛ ਨਹੀਂ, ਇਹ ਛਮਾਹੀ ਦਾ ਦੋ ਤਿੰਨ ਹਜ਼ਾਰ ਘਟਦਾ ਵੀ ਕਿਆ ਚੱਕਰ ਹੈ, ਫਾਇਦਾ ਜੀ ਜ਼ਿੰਦਗੀ ਦਿੰਦਾ ਯਾਰ ਇਹ।
ਇਹਨੇ ਫਾਇਦਾ ਕਿੰਨਾ ਦੇਣਾ ਸਾਨੂੰ ਜ਼ਿੰਦਗੀ ਦਿੰਦਾ ਬੰਦੇ ਨੂੰ।
ਸੋ ਭਾਈ ਸਾਹਿਬ ਨੂੰ ਬੇਨਤੀ ਹੋਆ ਵੀ ਦਰਖਤ ਲਾਓ ਭਾਈ, ਲਾਓ ਭਾਈ।
ਵੀ ਦਰਖਤ ਲਾਓ ਭਾਈ, ਪੰਜ ਦਸ ਦਸ ਦਰਖਤ ਲਾਓ, ਜਿੱਥੇ ਨਹੀਂ ਹੈਗੇ ਲਾਓ।
ਇੱਕ ਬੰਦੇ ਵਾਸਤੇ ਕਹਿੰਦੇ ਅੱਠ ਦਰਖਤ ਚਾਹੀਦਾ ਹੁੰਦਾ ਵੀ ਇੱਕ ਬੰਦੇ ਦੀ ਆਕਸੀਜਨ ਪੂਰੀ ਕਰਨੇ ਨੂੰ, ਵੀ ਘੱਟੋ ਘੱਟ ਅੱਠ ਦਰਖਤ ਇੱਕ ਬੰਦਾ ਲਾਓ, ਪਾ ਪਾ ਲਓ।
ਹੂੰ ਹੂੰ ਹਾਂ ਹੂੰ
ਇਹ
ਦਸ ਦਾ ਲਾਤ ਚੌਦਾਂ ਸੌ ਬੁੱਕ ਕਰਾਤਾ ਦਰਖਤ। ਹੋ
ਚਲੋ ਉਹ ਸਾਡਾ ਤਾਂ ਕਮਰਸ਼ੀਅਲ ਹੋ ਗਿਆ ਆਪਣਾ, ਆਪਾਂ ਉਹ ਵੀ ਉਹ ਵੀ ਅਸੀਂ ਲਾਤੇ ਭਾਈ ਮੋਟਰ ਮੋਟਰਾਂ ਆਪਾਂ ਉਰੀ ਜਿਹੜਾ ਕਿੰਨੇ ਹੋਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਗਿਆਰਾਂ ਤਾਂ ਅਸੀਂ ਆਹ ਪਿਛਲੇ ਪਿਛਲੀ ਗਰਮੀ ਗਰਮੀ ਲਾਤੇ ਆ, ਨਹੀਂ ਲਾਏ ਆ, ਆ ਦੂਏ ਕਰਤੇ, ਸ਼ਾਮਾਂ ਉਹ ਕਰਤੇ, ਖੜੇ ਕਰਤੇ
ਉਹ ਵੀ ਲਾਤੇ ਸੀ, ਉਹ ਵੀ ਲਾਤੇ। ਸੱਤ ਅੱਠ ਦਾ ਆਪਾਂ ਨੇ ਸਾਲ ਮਾ ਲਾਤੇ ਗਿਆਰਾਂ ਬਾਅਦ ਝੋੜੇ ਖੜਾਤੇ। ਆ ਹੋਰ ਹੂੰ
ਵੀ ਹੁਣ ਗਾਹਾਂ ਨੂੰ ਗਰਮੀਆਂ 'ਚ ਜਾਂ ਮੌਸਮ ਜਾਊਗਾ ਤਾਂ ਫੇਰ ਦੇਖਦੇ ਕਿਤੇ, ਫੇਰ ਲਾਉਣੇ ਆ।
ਆ ਹੂੰ ਨਾਲੇ ਹੁਣ ਫਲ ਦਊਂਗੇ, ਉਹ ਜਾਮਣ ਦਾ ਫਲ ਦੇਣ ਲੱਗ ਗਏ ਇੱਥੋਂ।
ਠੀਕ ਹੈ ਨੀ? ਹਾਂ
ਉਹਨੇ ਜਾਮਣ ਨੂੰ ਜਾਮਣਾ ਲੱਗੀਆਂ ਉਹਨੂੰ, ਬਹੁਤ ਮਿੱਠੀ ਜਾਮਣ ਉਹਦੀ।
ਇੱਕ ਆਪਾਂ ਹੁਣ ਉਹ ਲਾਉਣੀ ਆ, ਨਿੰਮ ਰਹਿ ਗਈ।
ਨਿੰਮ ਵੀ ਲਾ ਦੇਣੀ।
ਨਿੰਮ ਇੱਕ ਦੋ ਬੂਟੇ ਆਪਾਂ ਬਾੜੇ 'ਚ ਲਾਉਂਗੇ, ਨਿੰਮ ਦਾ ਐ ਫਾਇਦਾ, ਨਿੰਮ ਦਾ ਦਾਤਣ ਦੂਤਣ ਸਵੇਰੇ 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 ਉੱਠ ਕੇ ਆਪਣੀ ਦਾਤਣ ਨਿੰਮ ਨਾਲ ਤੋੜ, ਹਾਂ ਕਰ ਲਾ ਆਪਣੀ, ਨਾਲੇ ਉਹ ਹਵਾ ਕਰਦੀ ਸ਼ੁੱਧ,
ਨਿੰਮ ਦਾ ਭਾਈ, ਨਿੰਮ ਦਾ ਇੰਨਾ ਫਾਇਦਾ ਹੈ, ਦਾਤਣ ਕਰ ਲਾ, ਊਂ ਥੋੜੀ ਮੋਚ ਆ ਗਈ ਪੈਰ 'ਤੇ ਬੰਨ ਲਾ, ਟਕੋਰ ਕਰ ਲਾ ਉਹਦੀ ਪੱਤਿਆਂ ਦੀ।
ਹਵਾ ਕਰਦੀ ਸ਼ੁੱਧ ਉਹ ਨਿੰਮ ਤਾਂ ਲਾਉਣੀ ਚਾਹੀਦੀ ਆ।
ਫੇਰ ਉਹ ਹੁਣ ਤਾਂ ਪੀਂਦਾ ਨਹੀਂ ਕੋਈ।
ਹੂੰ
ਇਹ ਨਿੰਮ ਦੇ ਪੱਤੇ ਨਾ ਇਹਨੂੰ ਘੋਟ ਕੇ ਵਿੱਚ ਗੁੜ ਪਾ ਕੇ ਗਲਾਸ ਭਰ ਕੇ ਐਨ ਇਹਨੂੰ ਘੋਟ ਲਾ ਪੂਰਾ, ਗੁੜ ਗੁੜ ਪਾ ਲਾ ਵਿੱਚ, ਇਹਨੂੰ ਘੋਟ ਲਾ ਪੂਰਾ ਐਨ ਕੁੰਡੇ 'ਚ ਸੋਟੇ ਨਾਲ ਘੋਟ ਕੇ ਇਹਦਾ ਇੱਕ ਗਲਾਸ ਪੀ ਲਾ ਪਾਣੀ ਦਾ ਭਰ ਕੇ, ਪੌਣੀਆਂ ਦੀ ਪਿਣ ਕੇ, ਜਿਹਦੇ ਫੋੜੇ ਫਿਣਸੀ ਨਿਕਲਦੇ ਆ, ਖੂਨ ਸਾਫ਼ ਕਰ ਦਿੰਦੀ ਜਦੀ ਜਦੇ ਸਾਫ਼।
ਹੂੰ ਹੂੰ ਅੱਛਾ ਹੂੰ ਉਹ ਖੂਨ ਸਾਫ ਜਦੇ
ਪੀਂਦਾ ਨਹੀਂ ਕੋਈ ਹੁਣ।
ਤਾਂ ਸਾਫ ਹੀ ਆ ਪਰ ਹੋ ਗਏ ਸਾਫ ਹੀ।
ਆ ਆ ਕੇ ਬੁਰਸ਼ ਘਮਾਈ ਜਾ ਥੋਲੇ ਮੂੰਹ 'ਚ, ਹੁਣ ਇੱਧਰ ਨੂੰ ਮਾਰੋ ਇੱਧਰ ਨੂੰ ਮਾਰ, ਚਿੱਟਾ ਜਿਹਾ ਕਰਕੇ ਹੌਲਾ ਬਗਾ ਕੋਲੀ ਕਰਕੇ ਚੱਲ ਪਾਸੇ।
ਹੂੰ। ਜੇ ਨਿੰਮ ਦੀ ਦਾਤਣ ਹੋਵੇ ਦੇਖ ਲੈ, ਨਿੰਮ ਦੀ ਦਾਤਣ
ਹਾਂ ਨਾ ਨਿੰਮ ਕਿੱਕਰ ਦਾ ਰਹੀ ਨਹੀਂ ਯਾਰ, ਕਿੱਕਰ ਦੀ ਗੱਲ ਹੁੰਦੀ ਸੀ ਅੱਗੇ, ਨਹੀਂ ਨਿੰਮ ਦੀ ਕਿੱਕਰ ਸੀ ਨਾ, ਨਿੰਮ ਰਹੀ ਨਾ ਕਿੱਕਰ ਰਹੀ।
ਕਿੱਕਰ ਦਾ ਕਿੱਕਰ ਤਾਂ ਖਤਮ ਹੋ ਗਈ, ਨਿੰਮ ਜ਼ਿਆਦਾ ਕਾਇਮ ਆ ਕਿੱਕਰ ਨਾਲੋਂ ਵੀ।
ਹਾਂ ਨਿੰਮ ਦਾ ਹੈ ਉਹ ਹੈ, ਉਹਨੇ ਬੈਲਾ ਪਾਣੀ ਸਵੇਰੇ ਮੂੰਹ ਦਾ ਸਾਰਾ ਕੱਢ ਦੇਣਾ,
ਨਿੰਮ ਆਏ ਵੀ ਤੇਰੇ ਜਦ ਬੁਰਸ਼ ਕਰਿਆ ਤਾਂ ਸਾਰਾ ਸਾਰਾ ਜਿਹੜੇ ਅੰਦਰ ਮਾ ਮੋਟੇ ਤੇਰੇ ਕਟਾਣੂ ਕਟੂਣੂ ਹੈਗੇ ਆ ਸਭ ਮਾਰ ਦੇਣੇ ਉਹਨੇ
ਸਭ ਖਤਮ। ਬੈਲਾ ਪਾਣੀ ਮੂੰਹ ਕਰ ਦੇਣਾ ਤੇਰਾ ਹੌਲਾ, ਉਹਦੇ ਬਾਅਦ ਤੈਨੂੰ ਜਦੇ ਕੌੜੀ ਲੱਗਣੀ, ਉਹਦੇ ਬਾਅਦ ਤੇਰਾ ਮੂੰਹ ਹੌਲਾ ਹੋ ਜਾਣਾ।
ਜਦੇ ਫਰੈਸ਼। ਹੂੰ
ਬੈਲਾ ਪਾਣੀ ਸਾਰਾ ਚੱਲ ਬਾਹਰ।
ਚੱਲ ਭਾਈ
ਹਾਂ ਹੁਣ ਵਾਲੇ ਆ ਗਏ ਬੰਜਨ ਜੇ, ਪਤਾ ਨਹੀਂ ਕਿਆ ਪਾਉਂਦੇ ਕਿਆ ਨਹੀਂ ਪਾਉਂਦੇ ਨਾ ਜੀ, ਮਾਰ ਕੇ ਚਾਰ ਫੁੱਟ ਇੱਧਰ ਨੂੰ ਉੱਧਰ ਨੂੰ ਕਰਕੇ ਕੁਰਲੀ ਲਿਆਓ ਵੀ ਗਲਾਸ ਚਾਹ ਦਾ, ਹੈ ਕਿ ਨਹੀਂ?
ਲਾਲ ਦਾ ਤੈਨੂੰ ਚੱਲੋਂ ਗੱਲੋਂ।
ਨਹੀਂ ਬੰਦਾ ਫਸਾ ਕੇ ਦਾਤਾਂ ਚ ਚਾਹ ਬਾਅਦ ਪੀਂਦਾ ਤਾਂ ਪਹਿਲਾਂ ਖੇਤ ਨੂੰ ਲਾਈ ਜਾਂਦਾ, ਤਾਂ ਆ ਕੇ ਚਾਹ ਪੀਂਦਾ ਤਾਂ ਮੂੰਹ ਧੋ ਕੇ।
ਚਲੋ ਭਾਈ ਦੇਖੀ ਹੁਣ ਕੰਮ ਕਰ ਕੋਈ ਮਾਰੀਏ ਕੀੜਾ ਖੇਤਾਂ ਨੂੰ।
ਹਾਂ ਚੱਲ ਭਾਈ
ਲੈ ਭਾਈ ਜੱਗੇ ਕੋਲ ਪੁੱਜ ਕੇ ਇਹ ਕਿਆ ਕਰ ਰਹੇ ਹਾਂ? ਜਵੀ ਨੂੰ ਪਾਣੀ ਹੈ,
ਹੋਰ ਨੰਬਰ ਨਹੀਂ ਉੱਥੇ ਜਾਣਾ ਪਊਗਾ।
ਆਹੀ ਨੰਬਰ ਆ, ਸਲੋ ਮਾਸਕੋ ਕਰ ਲਈ ਮੇਰਾ।
ਜਵੀ ਨਹੀਂ ਛੱਡਿਆ ਪਾਣੀ ਭਾਈ ਨੇ।
ਜੱਗਾ ਬਾਈ ਬੂਟੇ ਬਣ ਚਮਕਦਾ ਐਜੀ ਵਰਦੀ ਪਾਈ ਵੀ ਨੇ
ਹੈਂ ਜੱਗਾ ਸੂਰਜ ਪਏ ਦੇਖਿਆ ਜਾ ਪੈਂਦਾ ਇਹ, ਉਹ ਤੇ ਸੂਰਜ ਖੜਾ ਦੇਖਿਆ ਜਾ ਪੈਂਦਾ।
ਹੈ। ਇਹਦਾ ਦਸ ਦਿਨ ਤਾਂ ਮੱਛਰ ਨੇ, ਮੱਛਰ ਦਾ ਜ਼ਮਾਨਾ ਹੀ ਚਲੇ ਗਿਆ। ਇਹਦੇ ਕੱਪੜਿਆਂ ਤਾਂ ਬਹੁਤ ਗਿਰਦਾ ਹੋਵਾ ਕੇ।
ਮੱਛਰ ਦਾ ਚਲੋ ਸਹੀ ਗੱਲ ਆ।
ਹੋ
ਪਾਣੀ ਲੱਗੇ ਲਾਉਣ ਬਾਈ।
ਗੱਲ ਠੀਕ ਹੈ ਨਾ ਤੇਰੇ ਐ ਵਰਦੀ ਦਾ ਨਾ ਤੇਰੇ ਖੇਤ ਮੈਂ ਬੰਗਲਾ ਬੈਠਣਾ ਨਾ ਡੰਗਰ ਆਵੇ ਨੇੜੇ, ਪਹਿਲੇ ਡਰ ਜਾਣਾ ਉਹਨੇ ਕਿਆ ਹੈ।
ਵੀ ਆ ਗਿਆ ਬਾਈ ਹੈ
ਆਹ ਚਮਕਦਾ ਹੀ ਬਹੁਤ ਬਹੁਤ, ਉਹ ਤਾਂ ਚਮਕਦਾ ਵਿੱਚ ਤੇ ਬੂਟੇ ਦੇ।
ਨਾ ਬਹੁਤ ਚਮਕਦੀ ਦੂਰ ਤੇ।
ਨਾ
ਹੋਰ
ਹਾਂ
ਵਰਦੀ ਲੱਗੇ ਆ ਫਿਰ ਹੈਂ।
ਹਾਂ ਉਹ ਤਾਂ ਬਹੁਤ ਚਮਕਦੀ ਹੈ।
ਦੂਰ ਤੇ ਬਹੁਤ ਚਮਕਦੀ ਹੈ, ਧੁੱਪਾਂ ਪਏ ਤੇ ਬਹੁਤ ਚਮਕਦੀ ਦੇਖੀ ਤੂੰ।
ਚਲ ਹੂੰ
ਆ ਧੁੱਪਾਂ ਪਈ ਆ ਕੇ ਚਮਕਦੀ ਹੁਣ ਦੂਰ ਤੇ ਦਿਖਦੀ ਆ। ਬੰਦਾ ਖੜਾ ਬੂਟੇ 'ਚ ਮੜ ਜਾ ਲੱਗਦਾ ਤਾਂ ਖੜਾ ਵੀ ਐ ਖੜਾ ਡਾਂਗ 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 ਨਾਲ ਖੜੀ ਐ ਵੀ ਕੋਈ ਡਾਂਗ ਜਾਂ ਲਾਈ ਵੀ ਖੜੀ ਉੱਤੇ।
ਸਿਆਲ ਜੇ ਚ ਪਾ ਹੁੰਦੇ ਆ, ਗਰਮੀ ਚ ਨਹੀਂ ਪਾ ਹੁੰਦੇ ਇਹ ਰੰਗ।
ਪਤਾ ਉੱਥੇ ਜਾਣਾ ਪਊਗਾ ਹਨਾ, ਉੱਥੇ ਜਾ ਜਾਣਾ।
ਉੱਥੀ ਜਾਇਆ ਕਿਆ ਕਰਾਉਣਾ ਕਿਆ ਕਰਾਉਣਾ?
ਉਹ ਮੇਰੇ ਮੋਟਰ ਨਾ ਆਟੋਮੈਟਿਕ ਸਾਲਾ ਹਰੀ ਬੱਤੀ ਦਿਖਾਈ ਜਾਂਦਾ,
ਕਿਹਦਾ
ਹਾਂ
ਚੱਲਦੀ ਹੈ ਨਹੀਂ। ਹੁਣ ਸਟਾਰਟਰ ਬੋਲਦਾ ਚੱਲ ਐਂ ਚੱਲ ਪੈਂਦਾ, ਸਟਾਰਟਰ ਚੱਕ ਲੈਂਦਾ, ਮੋਟਰ ਚੱਲਦੀ ਨਹੀਂ।
ਸਿੱਧੀ ਚੱਲ।
ਆ ਤਾਂ ਕੋਈ ਤਾਰ ਪਟਾਕਾ ਮਾਰ ਗਈ, ਇਹ ਆ ਕੋਈ ਸਟਾਰਟਰ ਦਾ ਫਾਲਟ ਹੈ।
ਸਾਡੇ ਵੀ ਆਇਓ ਚੱਕਰ, ਸਾਡੇ ਵੀ ਆਇਓ ਚੱਕਰ। ਇਹਨੂੰ ਦਿਖਾਉਣਾ ਮੈਂ ਆਹੀ ਮੋਟਰ ਦਾ ਸਿੱਧੀ ਚੱਲਦੀ ਆ, ਸਿੱਧੀ ਚੱਲਦੀ, ਆਟੋਮੈਟਿਕ ਨਾਲ ਨਹੀਂ ਚੱਲਦੀ, ਇਹੀ ਚੱਲਦੀ ਆ।
ਥੋੜੀ ਕਿਹੜੀ ਮੋਟਰ ਦਾ ਹੁਣ ਚੱਲਦੀ ਕਿਹੜੀ ਹੈ? ਹੁਣ ਕਿਹੜੀ ਚੱਲਦੀ? ਉਹ ਮੇਰੀ ਤਾਂ ਸਿੱਧੀ ਵੀ ਨਹੀਂ ਚੱਲਦੀ, ਆਟੋਮੈਟਿਕ ਨਾਲ ਚੱਲਣਾ, ਸਿੱਧੀ ਵੀ ਨਹੀਂ ਚੱਲਦੀ, ਉੱਕਣਾ ਹੀ ਆ ਬਸ।
ਅੱਛਾ ਉਹ ਆਟੋਮੈਟਿਕ ਖਰਾਬ ਹੋ ਗਿਆ ਮੈਨੂੰ ਲੱਗਦਾ ਮੇਰੇ, ਉਹ ਬਦਲੂੰਗਾ ਜਾਂ।
ਪਤਾ ਨਹੀਂ ਹੁਣ ਕਿਆ ਚੱਕਰ ਆ, ਪਤਾ ਨਹੀਂ ਤਾਰ ਤੂਰ ਪੜਦੀ ਕਾਸੀ ਚੂਈ ਆਹੀ ਨੇ ਵਿੱਚ ਹੈ ਤਾਂ ਹੈ ਕੋਈ ਫਾਲਟ।
ਹੂੰ ਅੱਛਾ
ਹੂੰ
ਵੀਹ ਤੀਹ ਨਿਬੜ ਗਿਆ ਕਣਕ ਦਾ।
ਕਣਕ ਦਾ ਨਿਬੜ ਗਿਆ, ਕਣਕ ਦਾ ਨਿਬੜ ਗਿਆ।
ਹੂੰ
ਹੁਣ ਜਵੀ ਨੂੰ ਚੱਲਦਾ ਰਹੇ ਪਾਣੀ, ਕਣਕ ਨੂੰ ਛੱਡ ਦੇਣਾ ਪਰਸੋਂ ਚੌਥੇ ਤੇ।
ਅੱਛਾ
ਇਹੀ ਕੰਮ ਆ ਆਪਾਂ ਨੂੰ, ਹੋਰ ਕਿਆ ਹੈ।
ਕਣਕ ਇਹੀ ਆ
ਹੋ
ਮੈਂ ਛੱਡਣਾ ਤੇਈ ਤਰੀਕ ਨੂੰ ਪੂਰਾ ਐਨ।
ਇਹ ਤਾਂ ਗੱਗੇ ਦੇ ਗਿੱਲ ਦੇਖ ਕੇ ਆਏ ਆ।
ਪਾਣੀ ਆ ਇੱਕੀ ਵੀਹ ਇੱਕੀ ਦੇ ਬਾਅਦ ਵੀਹ ਇੱਕੀ ਦਿਨ ਦੀ ਕਣਕ ਹੋ ਗਈ ਫਿਰ ਤਾਂ
ਬਾਈਕ ਦੀ ਨੂੰ ਛੱਡ ਦੇ, ਬਾਈ ਤਰੀਕ ਦੇ ਵਿੱਚ ਆ।
ਤਿੰਨ ਤਰੀਕ ਨੂੰ, ਤਿੰਨ ਤਰੀਕ ਨੂੰ ਬੀਜੀ ਆ
ਆਹੋ ਇੱਕ ਦੋ ਦਿਨ ਦਾ ਤਾਂ ਕੋਈ ਫਰਕ ਨਹੀਂ,
ਹਾਂ
ਤੇ ਨਾ ਤਿੰਨ ਨੂੰ ਬੀਜੀ ਆ, ਤੇਈ ਨੂੰ ਚਾਲੀ ਨੂੰ ਪਾਣੀ ਛੱਡਣਾ।
ਇੱਕ ਦੋ ਦਿਨ। ਹਾਂ ਹਾਂ ਤੇਈ ਚੌਵੀ।
ਇਹਦੇ ਇਹਨੇ ਬੀਜਣੀ ਕਣਕ, ਇਹਦੀ ਦੇਖ ਕੇ ਆਏ ਗਿੱਲ, ਗਿੱਲ
ਅੱਛਾ
ਗਿੱਲ ਹੈ ਨਹੀਂ।
ਨਹੀਂ ਹੈਗੀ ਬਾਈ,
ਗਿੱਲ ਜ਼ਰੂਰੀ ਆ ਬਾਈ।
ਗਿੱਲ ਜ਼ਰੂਰੀ ਆ। ਮੈਂ ਰੌਣੀ ਕਰਦੇ ਕੁਛ ਨਹੀਂ ਫਰਕ ਪੈਂਦਾ।
ਬੂ ਬੂਟਿਆਂ 'ਚ ਬੂਟਿਆਂ ਤਾਂ ਖਿੱਚ ਲੈਂਦੀ ਆ ਗਿੱਲ, ਜਦ ਬੂਟੇ ਖਿੱਚ ਲੈਂਦੇ ਆ ਜਦ।
ਹਾਂ ਹਾਂ ਹੋਰ
ਹੂੰ ਬੂਟੇ ਬਚੇ ਤੇ ਬਹੁਤ
ਹਾਂ ਬਹੁਤ ਖਿੱਚਦੇ ਆ। ਆ ਮੈਂ ਹੁਣ ਪਾਣੀ ਲਾਇਆ ਤਾਂ ਦੇਖ ਲੈ ਫੇਰ ਸੁੱਕ ਗਏ ਆ ਬੂਟਿਆਂ ਨੂੰ ਵੀ ਲਾਇਆ।
ਅੱਧੇ ਅੱਧਾ ਪਾਣੀ ਬੂਟੇ ਨੇ ਖਾਣਾ ਤੇ ਯਾਰ, ਅੱਧਾ ਮਿਲਣਾ ਇਹਨੂੰ ਇੰਨਾ ਚੱਲ
ਹਾਂ ਅੱਧਾ ਮਿਲਦਾ। ਹੂੰ
ਮੈਂ ਕਿਹਾ ਭਾਈ ਜੇ ਛੇਤੀ ਬੱਤ ਲਿਆਉਣਾ ਤਾਂ ਸਿਆੜ ਕੱਢ ਲੈ ਗੰਨੇ ਵਾਲੇ ਹਲ ਨਾਲ, ਨਹੀਂ ਫਿਰ
ਨਹੀਂ
ਛੇਤੀ ਮੈਂ ਕਹਤੇ
ਸੁਹਾਗਾ ਮਾਰਦੇ ਟੈਟ ਟੈਟ ਸੁਹਾਗਾ ਮਾ ਵਾਇਆ ਵਾ ਖੇਤ।
ਵਾਇਆ ਹੋਇਆ ਹੈ ਖੇਤ। ਅੱਛਾ ਫੇਰ ਸੁਹਾਗਾ ਮਾਰ।
ਰੋਟਾ ਬੀਟਰ ਨਾਲ ਆਇਆ ਵਾ।
ਮੈਂ ਨਹੀਂ ਫਿਰ ਕੈਰੀ ਛੋਟੇ ਛੋਟੇ ਬਣਾ ਲੈ ਜਮੀ, ਇਹਦਾ ਖਾਣਾ ਹੀ ਬਣਾ ਦੇ ਬਸ।
ਉਹ ਲੋੜ ਨਹੀਂ, ਬਥੇਰਾ ਟਾਈਮ ਪਿਆ ਸਵਾਗ
ਟਾਈਮ ਤਾਂ ਵਾਧੂ ਪਿਆ ਏ। ਅਸੀਂ ਆ ਵੱਢ ਕੇ ਕਣਕੇ ਬੀਜਣੀ ਚ ਕਿ ਸਰੋਂ ਬੀਜਦੀ ਆ ਚ
ਤੇ
ਕੱਢ ਮੈਂ ਸਰੋਂ ਦਾ ਟਾਈਮ ਗਿਆ,
ਸਰੋਂ ਨਹੀਂ ਬੀਜ ਹੋਣੀ ਹੈਗਾ, ਕਣਕ ਕਣਕ ਬੀਜੋਗੇ।
ਸਰੋਂ ਦਾ ਚੱਲ ਜਾਣਾ, ਕਣਕੇ ਬੀਜਣੀ ਐ ਵੀ ਇਹਨੇ ਦਸੰਬਰ ਦੇ ਗਾਹਾਂ ਜਾ ਕੇ ਵੱਢ ਹੋਣਾ ਵੀਹ ਦਿਨ ਤੱਕ ਨੇ।
ਕਣਕ ਉਹੀ ਕਹਿੰਦਾ ਮੈਂ ਤਾਂ ਕਣਕ ਹੀ ਆਉਣੀ ਲੋਟ, ਲੇਟ ਬੀਜ ਨਾਲੇ ਪੱਤਾ ਝਾਲਣ ਜਾਨ ਨੂੰ, ਠੀਕ ਨਹੀਂ ਗੱਲ।
ਹੂੰ ਲੇਟ ਬੀਜ ਪੱਤਾ ਝਾੜ ਲੂੰਗਾ।
ਮੈਂ ਹੀ ਬੀਜਣੀ ਹਲੇ, ਉਹ ਜਿਹੜੇ ਪਰਾਂ ਖੜਾ ਉਹ ਗੰਨਾ ਜਦ ਤੱਕ ਬੂਟ।
ਉਹ ਆਹੋ ਫਿਰ ਲੇਟ ਕਣਕ ਯਾਰ ਕਿੱਥੇ ਯਾਰ ਆਪਾਂ ਲੰਗਰ
ਹਾਂ
ਅਸੀਂ ਅਸੀਂ ਵੀ ਜਦ ਬੀਜੇ ਆ ਪਰਾਰ ਬੀਜੀ ਅਸੀਂ ਵੀ।
ਲੈ ਕੇ ਜਾ ਕਰਦੇ ਆ ਸ਼ਹੀਦੀ ਜੋੜ ਮੇਲੇ ਨੂੰ ਉੱਥੇ ਜਾਂ ਤਾਂ ਬਜਾਈ ਹੁੰਦੀ ਹੁੰਦੀ ਆ ਜਾਂ ਠੀਕ ਨਹੀਂ।
ਹੂੰ
ਅਸੀਂ ਵੀ ਪਿਛਲੇ ਸਾਲ ਭਰਾਰ ਦੋ ਸਾਲ ਪਹਿਲਾਂ ਜਦ ਬੀਜ ਕੇ ਗਏ ਤੇ ਜਾਂ ਚਮਕੌਰ ਸਾਹਿਬ ਦੀ ਸਭਾ ਨੂੰ ਬੀਜੀ ਵਧੀਆ ਨਿਕਲੀ
ਬਾਕੀ ਯਾਰ ਮੌਸਮ ਪਰ ਡਿਪੈਂਡ ਆ, ਮੌਸਮ ਪਰ ਡਿਪੈਂਡ ਕਰਦਾ।
ਹੈ
ਮੌਸਮ।
ਮੌਸਮ ਆਹ ਮੌਸਮ ਠੀਕ ਹੈ, ਆ ਬੀਜ ਹੋ ਸਕਦੀ ਕਣਕ।
ਆ ਤਾਂ ਗਰਮੈਸ਼ ਆ ਪੂਰੀ ਹੈ।
ਜੇ ਜ਼ਿਆਦਾ ਠੰਡ ਹੋ ਗਈ ਫਿਰ ਔਖਾ ਹੁੰਦਾ ਕਣਕ ਦਾ।
ਹੂੰ
ਗਰਮੀਆਂ ਦਿਨ ਚ ਪੂਰੀ
ਉਦੋਂ ਤਾਂ ਗਰਮੀ ਪੂਰੀ ਪੈਂਦੀ ਆ। ਜੇ ਇਹੋ ਜਿਹੇ ਮੌਸਮ ਰਹੇ ਫਿਰ ਤਾਂ ਜਾਂ ਮਰਜ਼ੀ ਕਣਕ ਬੀਜ ਲਾ।
ਨਾ ਜੰਮ।
ਬਾਹ ਤਾਂ ਥੋੜੇ ਹੋ ਗਏ ਪਟਾਉਣੇ ਵਾਲੇ ਹੁਣ ਦੋ ਦਹਾਂ ਵਾਲੇ ਸਾਲ
ਤਿੰਨ ਸਾਲ ਦੇ ਹੋਣੇ ਆ, ਹੋਣੇ ਆ ਤੇ ਆ ਦੋ ਆ ਆ ਦੋ ਇਹ ਚਾਚੇ ਦੋ ਸਾਲ ਗੰਨਾ ਰੱਖੇ ਬੂਟਿਆਂ 'ਚ ਤਾਂ ਚੱਲਦੇ ਤਾਂ।
ਹੋਣੇ ਆ ਕਿ ਹੋ ਗਏ? ਆਹੋ, ਆ ਮਹੀਨੇ ਨਹੀਂ ਤਿੰਨ ਸਾਲ ਦੇ ਹੋ ਗਏ, ਤਾਂ ਹੀ ਚੱਲਦਾ ਉਹ ਗੰਨਾ ਬੂਟਾ।
ਜੇ ਇੱਕ ਆਪਾਂ ਕਹੀਏ ਵੀ ਇੱਕ ਸਾਲ ਲਾ ਕੇ ਗੰਨੇ 'ਚ ਗੰਨਾ ਦੂਈ ਸਾਲ ਪੱਟ ਦਈਏ, ਆ ਹੁਣ ਦੂਈ ਸਾਲ ਦੇਖ ਲਾ, ਆਹ ਪੱਟ ਤਾਂ ਦਾ ਖੇਤ 'ਚ, ਉਹ ਪਰਲੇ ਬੂਟੇ ਦੇਖੀ ਉਹ 'ਚ ਗੰਨਾ ਖੜਾ ਹਲੇ, ਉਹ ਇਕੱਠੇ ਲਾਏ ਹੋਏ ਦੋਹੇ ਖੇਤ।
ਹੂੰ ਹੂੰ ਉਹ ਉਹੀ ਜੜਾ ਵੱਢ ਹੋ
ਇਹ ਤਾਂ ਹੈ।
ਫੇਰ ਫਰਕ ਦੇਖੀ, ਆਹ ਖੇਤ ਦਾ ਫਰਕ ਦੇਖੀ, ਉਹ ਪਰਲੇ ਦਾ ਦੇਖੀ।
ਜਾਂਦੇ ਆ। ਉਹ ਉਹੀ ਗੱਲ ਹੋ ਗਈ, ਜੜਾ ਵੱਢ ਹੋ ਜਾਣੀ ਆ ਉਹ ਜਿਹੜੀਆਂ ਨਾਲ
ਜਾਂ ਇਹਦੀਆਂ ਜੜਾਂ ਵੱਢ ਹੋ ਗਈਆਂ, ਉਹਦੀਆਂ ਖੜੀਆਂ ਆ।
ਉਹ ਬਾਹ ਬਹਾਈ ਬਾਹ ਬਹਾਈ ਮਾਰਦੀ ਨੂੰ ਯਾਰ,
ਹਾਂ, ਉਹ
ਹਾਂ
ਲੋੜੇ ਨਹੀਂ ਵਾਹੁਣ ਦੀ।
ਗੰਨੇ ਨੇ ਐਕਤੀ ਵੱਢ ਹੋਣਾ ਏ ਤਾਂ ਬੂਟੇ ਦਾ ਫਰਕ।
ਹਾਂ।
ਜਾਨੂੰ ਜੜ ਫੜ ਲੈਂਦਾ, ਹੇਠਾਂ ਚ ਲੈ ਜਾਂਦਾ ਉਹ।
ਹਾਂ,
ਬਾਕੀ ਗ- ਗੰਨੇ ਰੇਹ ਪਾਣੀ ਵਿੱਚ ਚੰਗਾ ਪੈਂਦਾ।
ਮੈਨੂੰ ਆਏ ਮੈਨੂੰ ਅੱਜ ਹੋਰ ਕੰਮ ਲੱਗਦਾ ਵੀ ਦੱਖਣ ਮੁੜੂ ਆਊਗਾ ਅੱਜ।
ਕੱਲ ਦੇਖਿਆ ਬੱਦਲ ਜਿਹਾ ਕਿੰਨਾ ਹੋ ਗਿਆ ਦਾ।
ਹਾਂ, ਦੱਖਣ ਚੱਲੂਗਾ ਇੱਕ ਦੋ ਦਿਨ ਚ, ਫੇਰ ਤਾਂ ਜੇ ਪੈਣਾ ਭਾਈ ਹੁਣੀ ਪੈ ਲਵੇ, ਠੀਕ ਨਹੀਂ ਗੱਲ ਹੈ ਕਿ ਨਹੀਂ?
ਹੂੰ, ਸਹੀ ਗੱਲ ਆ।
ਫੇਰ ਤਾਂ ਕਣਕਾਂ ਦਬਾ ਦੇਣੀ ਇਹਨੇ।
ਹਾਂ, ਜੇ ਪਾਣੀ ਲੱਗ ਗਿਆ ਫੇਰ ਮੀਂਹ ਪੈ ਜਾਵੇ ਫੇਰ ਔਖਾ, ਫੇਰ ਕੱਖ ਕਣਕ ਸੰਭਲਦੀ ਨਹੀਂ ਹੈਗੀ।
ਹੋਰ ਹੂੰ ਦੱਖਣੇ ਆ ਬਾਈ ਉਹਦੇ ਤਾਂ, ਉਹਦੇ ਉਹਦੇ ਉਧਰ ਚੱਲਦਾ ਤਾਂ ਦੱਖਣੇ ਚੱਲਦਾ।
ਹੁਣ ਪੈ ਜਾਵੇ ਜੇ ਪੈਣਾ ਪਹਿਲਾਂ। ਦੱਖਣਾ ਦੱਖਣ ਹਾਂ ਪਰਾਂ ਨੂੰ।
ਸ਼ਾਮ ਨੂੰ ਕਾ ਬਦਲਬਾਈ ਕਹੀ ਜਾਊਗੀ ਤੀ।
ਕੱਲ ਕੱਲ ਹੂੰ ਕੱਲ ਠੰਡ ਜੀ ਵੀ ਹੋ ਗਈ ਸੀ ਫਿਰ ਸ਼ਾਮ ਨੂੰ ਬੱਦਲ ਆ ਗਏ।
ਉਹੀ ਕਹਿੰਦਾ ਮੈਂ, ਦੱਖਣ ਚੱਲਦਾ ਅੱਜ। ਹੂੰ ਚੱਲ ਆ ਜਾਣਾ ਇੱਕ ਦੋ ਦਿਨ ਚ ਪਤਾ ਹੀ ਦਾ ਪੈ ਜਾਂਦਾ ਅੱਗੇ ਸੀ ਯਾਰ,
ਲੱਗ ਜਾਊਗਾ। ਨਾ ਨਾ ਪਾਉਂਗਾ ਮੀਂਹ ਤਾਂ ਪਾਉਂਗਾ, ਪੈ ਜਾਂਦਾ।
ਇੰਨੀ ਦਿਨ ਨੂੰ ਪੈ ਜਾਂਦਾ ਮੀਂਹ, ਤਾਂ ਪਿਆ ਨਹੀਂ ਇੱਥੋਂ।
ਹੂੰ, ਐਸ ਪਿਆ ਨੀ, ਜੀਰੀ ਚ ਵੀ ਨਹੀਂ ਪਿਆ ਨਾ, ਜੀਰੀ ਚ ਨਹੀਂ ਪਿਆ, ਪਹਿਲਾਂ ਪੈ ਲਿਆ।
ਹਾਂ, ਪਹਿਲਾਂ ਪੈ ਲਿਆ ਬਸ ਆਪਣੇ ਜੀਰੀ ਚ ਪਿਆ ਨਹੀਂ, ਆਲ ਦਾਲੇ ਤਾਂ ਥੋੜੇ ਬੂਰੀਆਂ ਡਬੋਤੀਆਂ ਨੇ, ਆਪਣੇ ਨਹੀਂ ਪਿਆ।
ਹੂੰ, ਹਾਂ, ਆਪਣੇ ਨਹੀਂ ਪਿਆ।
ਦੇਖਿਆ ਨੀ ਧਾਨਾਂ ਮੰਡੀਆਂ ਚ ਖੜਦੀਆਂ ਜੀਰੀਆਂ।
ਹੂੰ,
ਕੁਛ ਨਹੀਂ ਪਤਾ ਯਾਰ ਬਾਈ।
ਆਪਣੇ ਘੱਟ ਪਿਆ।
ਹੂੰ
ਕੁਝ ਨਹੀਂ ਭਰੋਸਾ ਇਹਦਾ ਕਿਆ ਕਰਨਾ।
ਪਿਛਲੀ ਵਾਰ ਕਣਕ ਦੇ ਉੱਪਰ ਨਹੀਂ ਪਿਆ ਕਰਦਾ ਤਾਂ ਵੀ ਝਾੜਿਆ ਨਾ ਕਰਦਾ।
ਹਾਂ,
ਸਹੀ ਗੱਲ ਆ। ਬਾਕੀ ਆ ਦੇਖ ਲਾ, ਐਤਕੀ ਮੀਂਹ ਨੇ ਡੋਬੇ ਦਿੱਤੇ ਜੀਰੀਆਂ ਕਿ ਨਹੀਂ, ਕੁਝ ਵੀ ਨਹੀਂ ਨਿਕਲਣਾ।
ਕੁਛ ਮੀਂਹ ਨੇ ਮਾਰ ਲਏ, ਕੁਛ ਇਹਨੇ ਮਾਰ ਲਏ ਬਿਮਾਰੀ ਨੇ।
ਐਤਕੀ ਕੁਛ ਨਹੀਂ ਪਤਾ ਬਾਈ, ਕਣਕ ਦਾ ਕੁਛ ਨਹੀਂ ਪਤਾ ਹਲੇ।
ਆਹ ਕਾਲੇ ਦੇ ਕਿਆ ਬੇਲ ਆ ਉਹ ਹੈ, ਇਸ ਲਈ ਕਿੱਧਰ ਤੇ ਆ ਗਈ ਤੇ ਇਹਦੇ ਚ
ਬੇਲ ਆ, ਬੇਲ ਆ ਵਿੱਚ ਆ ਖੁੰਝੇ ਖਾਂਜਿਆਂ ਚ ਬਹੁਤ
ਗੰਨਾ ਕਾਲਾ ਦਾ ਕੁਛ ਨਹੀਂ ਹੋਇਆ ਯਾਰ,
ਹੈ
ਐਤਕੀ ਗੰਨਾ ਕੁਛ ਨਹੀਂ।
ਗੰਨਾ ਨਹੀਂ ਕਾ ਕੁਛ ਨਹੀਂ ਹੈਗਾ।
ਮੁੰਡਾ ਹੋ ਜਾਣਾ।
ਮੁੰਡਾ ਬੀਜੜ ਵਾਲੇ ਉਹ ਤਾਂ ਹੋਏ ਜਾਣਾ।
ਆਓ ਫਿਰ ਮੁੰਡਾ ਇਹ ਬੀਜੜਾ, ਫਿਰ ਮੁੰਡਾ ਹੋ ਜਾਣਾ ਕਹਾਂ ਨੂੰ। ਹਾਂ,
ਡਬਲ ਹੋ ਗਿਆ, ਦੋ ਤੀਏ ਸਾਲ ਚ ਗੰਨਾ ਹੋ ਗਿਆ ਨਾ ਹੁਣ।
ਮੰਨਦੇ ਨਹੀਂ ਹੈਗੇ ਇਹ।
ਹੂੰ, ਬਦਲ ਹੋ ਗਿਆ ਇੱਕ ਵਾਰ।
ਇਹ ਦੂਜਾ ਦੋ ਸਾਲ ਲੈ ਲਿਆ ਗੰਨਾ, ਉਹਦੇ ਬਾਅਦ ਧਾਨ ਲੱਗਣ ਖੇਤ ਚ, ਫੇਰ ਉਹਦੇ ਬਾਅਦ ਗੰਨਾ ਲੱਗਣ, ਫੇਰ ਤਾਂ ਫੇਰ ਗੰਨਾ ਤੇ ਪੂਰਾ ਹੁੰਦਾ।
ਹਾਂ, ਜ਼ਰੂਰੀ ਹੈ, ਜ਼ਰੂਰੀ ਹੈ।
ਹੁਣ ਅਸੀਂ ਦੇਖ ਲੈ ਝੱਲੀਆਂ ਤਜਰਬਾ ਇਹਨੂੰ, ਮੈਂ ਝੱਲੀਆਂ ਵੀ ਦਿਖਾਤਾ ਤਸਵੀਰ ਨੂੰ, ਮਾ ਫਰਕ ਪੈਂਦਾ ਇਹ ਗੱਲ ਦਾ।
ਹੂੰ, ਪੈਂਦਾ ਪੈਂਦਾ।
ਆ ਉੱਥੇ ਇੱਕ ਸਾਲ ਧਾਨ ਲਾਏ ਆ, ਸਾਲਾ ਕੋਠੇ ਦੇ ਉੱਪਰ ਨੂੰ ਖੜਾ ਗੰਨਾ, ਤਾਰਾਂ ਨੂੰ ਲੱਗਿਆ ਬੜੀ ਲਾਈਨ ਨੂੰ ਐਡਾ ਲੰਬਾ।
ਹੂੰ, ਅੱਛਾ।
ਇੱਕ ਸਾਡੇ ਕੋਲ ਗੱਡੀ ਵਾਲਾ ਰੁਕ ਗਿਆ ਅੱਜ ਸਵੇਰੋਂ, ਕਹਿੰਦਾ ਬਾਈ ਗੰਨਾ ਹੀ ਬਹੁਤ ਆ, ਹਰਿਆਣੇ ਦਾ ਬੰਦਾ ਤਾਂ, ਉਹਨੇ ਕਹਾ I T 'ਚ ਆਣਾ ਤਾਂ, ਕਹਾ ਤੂੰ ਗਲਤ ਆ ਗਿਆ, ਭੌਲ ਨੂੰ ਪਈ ਫਿਰ ਗੱਡੀ।
ਹੂੰ
ਕਹਿੰਦਾ ਮੈਂ ਲੋਕੇਸ਼ਨ ਲਾਈ ਹੈ, ਕਹਿੰਦਾ ਇੱਥੇ ਤਾਂ ਮੈਨੂੰ ਦੋ ਕਿਲੋਮੀਟਰ ਦਿਖਾਈ ਜਾਂਦਾ।
ਹੂੰ,
ਮੈਂ ਕਿਹਾ ਦੋ ਕਿਲੋਮੀਟਰ ਹੈ ਵਿੱਚ ਨੂੰ ਤੁਰ ਕੇ ਜਾਣਾ ਜੇ। ਮੈਂ ਕਿਹਾ ਆ ਗਈ I T.
ਅੱਛ- ਹਾਂ ਹਾਂ, ਭੌਲ ਫਿਰੇ,
ਮੈਂ ਕਿਹਾ ਘੁੰਮ ਕੇ ਜਾਣਾ ਤਾਂ ਅੱਠ ਕਿਲੋਮੀਟਰ ਪੈਣੀ ਸਾਡੇ ਪਿੱਛੇ ਹੋਲਾ। ਮੈਂ ਕਿਹਾ ਮੰਡ ਨੂੰ ਚੱਲੇ ਅਸੀਂ, ਮੈਂ ਤੈਨੂੰ ਸਿੱਧਾ ਰਸਤਾ ਪਾਲਣਾ ਸੀ।
ਭੌਲ ਫਿਰਦਾ। ਅੱਛਾ,
ਮੈਂ ਕਿਹਾ ਹੁਣ ਮੋੜਾ ਘੇਰਾ ਜੀ ਜੀ ਜਾਣਾ ਉੱਤੇ ਉਰੇ ਅਲਾ ਯਾ ਯਾ ਲਿਆ ਉਹ
ਲੋਕੇਸ਼ਨ ਦੇ ਨਾਲ ਜਾ ਲਿਆ। ਕਿੱਥੇ ਤੇ ਆਇਆ ਤਾ?
ਚਾਚਾ ਅਲਝਾਣ ਅਲਝਾ ਲਿਆ
ਤੂੰ ਵੀ ਅਲਝ ਗਿਆ ਤੂੰ ਵੀ ਅਲਝ ਗਿਆ
ਅਲਝਾਣ ਅਲਝਾ ਲਿਆ ਇਹ।
ਹੂੰ ਅਰਜਾ ਲਿਆ ਬਾਈ ਉਹ ਲੋਕੇਸ਼ਨ ਨੇ ਗਾਹਾਂ ਜਾ ਕੇ ਉਹਨੂੰ ਮਹਾ ਲਾ ਹੁਣ ਤੇਰਾ ਇੱਕ ਮੋੜਾ ਸਿੱਧਾ ਆਈ ਜਾਈ ਚ ਤੂੰ, ਜਾਂ ਮੈਂ ਛੱਡਿਆ ਉਹ ਰਸਤੇ ਪਰ ਜਾ ਕੇ ਜਿੱਥੇ ਜ਼ਮੀਨ ਆਪਣੀ।
ਹਾਂ ਹੂੰ ਠੀਕ ਹੈ। ਹੂੰ ਬਸ ਸਿੱਧਾ I T.
ਹਾਂ ਮੈਂ ਕਿਹਾ ਇੱਥੇ ਤਾਂ ਤੈਨੂੰ ਦੋ ਡੇਢ ਕਿਲੋਮੀਟਰ ਪਰੇ ਸਾਡੇ ਲਾਈਟਾਂ ਜਾਣਾ, ਮੈਂ ਸਾਡੇ ਖੇਤਾਂ ਜਾਂਦਾ ਉਰੇ।
ਸ਼ਾਮ ਦਾ ਟਾਈਮ ਤਾਂ ਸ਼ਾਮ ਦਾ।
ਨਾ ਨਾ ਹੁਣ ਹਾਂ ਹਾਂ ਕਹਿੰਦਾ ਮੈਂ ਤੂੰ ਜਿੱਥੇ ਤੇ ਆਇਆ ਉੱਥੇ ਤੂੰ ਪੰਦਰਾਂ ਕਿਲੋਮੀਟਰ ਬਾੜ ਵੱਧੀ ਪਾਤੀ ਸਾਲੀ।
ਅੱਛਾ ਦਿਨ 'ਚ ਹੁਣ ਸਵੇਰ ਟਾਈਮ।
ਨਹੀਂ ਮੈਂ ਉੱਥੇ ਤੈਨੂੰ ਚਾਰ ਕਿਲੋਮੀਟਰ ਦਾ, ਇੱਥੇ ਤੈਨੂੰ ਪੰਦਰਾਂ ਕਿਲੋਮੀਟਰ ਪੈ ਗਿਆ।
ਸਹੀ ਗੱਲ। ਐਤਕੀ ਕਹਿੰਦੇ ਮੱਕੀ ਬਹੁਤ ਚੱਲਦੀ ਹੈ ਟਾਨਾ ਪਰ।
ਮੱਕੀ ਨੇ ਚੱਲਣਾ ਹੀ ਯਾਰ, ਮੱਕੀ ਦਾ ਰੇਟ ਬਹੁਤ ਹੈ।
ਹੈਂ ਰੇਟ ਨਾਲੇ ਕਹਿੰਦੇ ਉਹ ਆ ਜਿਹਦੀ ਜੀਰੀ ਖਰਾਬ ਕਰਤੀ ਮੱਕੀ ਬੀਜਤੀ ਲੋਕਾਂ ਨੇ ਹਨਾ, ਤਾਂ ਮੱਕੀ ਜ਼ਿਆਦਾ ਐਤਕੀ।
ਹਾਂ ਹਾਂ ਬਸ ਬਸ ਇਹੀ ਇਹੀ ਜੀ ਮੱਕੀ ਜਾਂਦੀ ਬਹੁਤ ਟੌਪ ਦੀ ਹਰੀ।
ਐਤਕੀ ਜਵੀ ਦਾ ਮੰਦਾ ਪਾਊਗਾ ਹਾਲ। ਹੂੰ ਖਾਂਦੇ ਬਹੁਤ ਮੱਕੀ ਮੱਕੀ ਚਾਰ ਸੌ ਦਾ ਨੇੜੇ ਤਾਂ ਹੋਊਗਾ ਚਾਰ ਚੂਰ ਮੱਕੀ ਚ
ਰੇਟ ਵੀ ਚਾਰ ਸੌ ਤੇ ਪੰਜ ਸੌ ਦੇ ਉੱਪਰ ਗੇੜ ਹੋਊਗਾ, ਪੰਜ ਸੌ ਦੇ ਗੇੜ। ਹਾਂ ਤੇ ਵਜਨ ਵੀ ਹੈ ਉਹਦੇ ਮਾ, ਪਾਣੀ ਉਹ ਹੈ ਉਹਦੇ ਮਾ ਤਾਂ ਹਰਿਆਈ ਹੈ ਵੀ ਨਹੀਂ ਹੋਰ।
ਪਾਣੀ ਜਵੀ ਨੇ ਹੋਣਾ ਹਲੇ। ਪ੍ਰਧਾਨ ਪ੍ਰਧਾਨ ਨੇ ਤਾਂ ਵੱਢ ਵੀ ਲਈ ਮੈਨੂੰ ਲੱਗਦਾ,
ਪ੍ਰਧਾਨ ਨੇ ਬਿਜਲੀ ਕਣਕ ਮੇਰੇ ਹਿਸਾਬ ਨਾਲ ਠੀਕ ਨਹੀਂ ਕੰਮ ਉਹ ਛੋਟੀ, ਉਹਨੇ ਵਜਨ ਕਿਆ ਦੇਣਾ, ਉਧਰ ਕਣਕ ਨੇ ਢਾੜ ਘਟਾ ਦੇਣਾ, ਉਧਰ ਜਵੀ ਨੇ ਵਜਨ ਘਟਾਤਾ।
ਛੋਟੀ ਵਾਲੇ ਉਹਨੇ ਕਿਆ ਦੇਣਾ। ਹੂੰ ਹੂੰ ਇੱਕ ਰੱਖ ਲਾ।
ਇਹਦੇ ਨਾਲ ਤਾਂ ਇੱਕ ਫਸਲ ਹੀ ਰੱਖ ਲੈ, ਜਾਂ ਫਿਰ ਜੇ ਭਾਈ ਆਲੂ ਉਲੂ ਆ, ਜੇ ਆਲੂ ਵਾਲੇ ਜੇ ਲੋਟ ਆ ਜਾਂਦੀ ਮੱਕੀ ਕਹਾਂ।
ਹੂੰ ਆਲੂ ਵਾਲੇ ਤਾਂ ਆਉਂਦੀ ਆ, ਉਹ ਤਾਂ ਆਲੂ ਪੱਟ ਹੋਏ ਫਰਵਰੀ ਮਾਰਚ ਫਰਵਰੀ ਚ ਫਿਰ ਤਾਂ ਮੱਕੀ ਵਧੀਆ ਹੋ ਜਾਂਦੀ।
ਹਾਂ ਹੋਰ
ਚੌ ਚਾਰ ਪਾ ਲਾ, ਚੁੱਪ ਕਾਊ ਕਰ ਲਾ।
ਅਸੀਂ ਵੀ ਉਹਨੂੰ ਖਾਲੀ ਛੱਡਤਾ ਉੱਥੇ ਖੇਤ, ਮੈਂ ਰਹਿਣ ਤੇ ਖਾਲੀ ਥੋੜਾ ਰੇਹ ਰੂ ਪਾ ਲੂੰਗੇ।
ਕਦ ਬੀਜਣਾ ਉਹ ਚ ਗੰਨਾ?
ਜਵੀ ਬੀਜਣੀ ਸੀ ਅਸੀਂ ਹੁਣ ਗੰਨੇ ਬੀਜਣਾ ਫੱਗਣ ਵਾਲਾ।
ਅੱਛਾ ਹੁਣ ਗੰਨਾ ਬੀਜਾਂ। ਅੱਛਾ
ਮੈਂ ਖਾਲੀ ਉਹ ਰਹਿਣ ਦੇ, ਰੇਹ ਰੂ ਪਾ ਲੂੰਗੇ, ਦੋ ਢੇਰ ਪਏ ਆ ਦੇਸੀ ਰੇਹ ਦੇ
ਹੂੰ ਅੱਛਾ ਬੂਟੇ ਲਾਉਣੇ ਉਹਨੇ।
ਬੂਟੇ ਲਾਉਂਗੇ ਫਿਰ ਗੰਨਾ ਲਾ ਕੇ, ਗੰਨਾ ਲਾ ਕੇ।
ਅੱਛਾ ਅਸੀਂ ਵੀ ਐਂ ਕਰਨਾ ਹੈ।
ਮੈਂ ਤਾਂ ਇਹਨੂੰ ਪਹਿਲਾਂ ਹੀ ਦੱਸਤਾ ਬਾਬਾ ਜੱਗੇ ਨੇ ਗੰਨਾ ਲਾਉਣਾ ਹੋਣਾ, ਮੈਂ ਖੇਤ ਛੱਡ ਤੇ ਜਿਹੜੇ ਮੈਂ ਬੂਟੇ ਲਾਉਣੇ ਹੋਣੇ ਉਹਨਾਂ ਨੇ।
ਹੂੰ ਤਾਂ ਹੀ ਛੱਡੇ ਆ ਦੋ ਬੂਟੇ ਲਾਉਣੇ ਆ ਬਸ।
ਆਵੇ ਥੋੜਾ ਆ ਪੱਟ ਹੋ ਜਾਣਾ, ਉੱਥੇ ਲਾ ਦੋ, ਚਾਲ ਜੀ ਚਲਾ ਲਓ ਬਸ,
ਹਾਂ ਦੋ ਦੋ ਕਿੱਲੇ ਲਾ ਦੇਣੇ। ਚਲਾ ਹਾਂ ਚੱਲ ਚੱਲ ਪਾਣੀ ਬਸ ਫਿਰ ਲੋਟ ਇਹ ਕਰੂਗੇ ਘਾਟਾ ਵਾਧਾ ਪੂਰਾ ਜਿਹੜੇ ਸਾਹਿਬ ਜੀਰੀ ਨੇ ਐਤਕੀ ਆ ਰੰਗ ਦਿਖਾਤੇ ਕਿ ਨਹੀਂ।
ਚੱਲ ਵੀ ਚੱਲ ਵਾ ਫਿਰ ਲੋਟ ਹੈ ਕੰਮ। ਆਹ ਨਾ ਨਾ ਠੀਕ ਹੈ, ਹੁਣ ਅਗਲਾ ਮੋਟੇ ਵੀ ਨਹੀਂ ਹੋਣ ਦਿੰਦਾ ਬਾਈ, ਪਹਿਲਾਂ ਆਪਣਾ ਆਊਟ ਦੇਖਦਾ ਜਦੇ ਪਟਾ ਦਿੰਦਾ ਵੀ ਮੋਟੇ ਕਿ ਪਤਲੇ ਆ, ਲੈ ਲੋਟ ਦੇਖਦਾ ਆਪਣਾ, ਠੀਕ ਨਹੀਂ ਗੱਲ?
ਹੂੰ ਜਦੇ ਜਦੇ ਹੂੰ ਲੋਟ ਦੇ
ਆਹ ਚੱਲੀਏ ਹੁਣ
ਸਾਢੇ ਤਿੰਨ ਵਜੇ ਭੱਜ ਗਈ ਹਨਾ, ਸਾਢੇ ਤਿੰਨ ਵਜੇ ਤੱਕ ਰਹਿੰਦੀ।
ਹੈਂ ਸਾਢੇ ਤਿੰਨ ਹੁਣ। ਮੈਂ ਤਾਂ ਕਹਿੰਦਾ ਭਗਵੰਤ ਮਾਨ ਤਾਂ ਯਾਰ ਵੀਡੀਓ ਸਾਡੀ ਜਾਵੇ, ਲਾਈਟ ਸਾਨੂੰ ਚਾਹੀਦੀ ਬਾਈ ਹੁਣ ਦਸ ਘੰਟੇ ਘੱਟ ਤੇ ਘੱਟ, ਤਾਂ ਸਾਡੇ ਕੰਮ ਲੋਟ ਆਉਣੇ ਆ।
ਹਾਂ
ਛੇ ਘੰਟੇ ਮੈਂ ਹੁਣ ਤੂੰ ਕਿਆ ਕਰ ਲੂੰਗਾ ਲੈ ਪੰਜ
ਚੌਵੀ ਘੰਟੇ
ਕੁਛ ਵੀ ਕੁਛ ਵੀ ਨਹੀਂ ਹੁੰਦਾ, ਪੰਜ ਘੰਟੇ ਆ ਸਾਢੇ ਦਸ ਜਾਂ ਇਹ ਤੀਏ ਦਿਨ ਦੇ ਦੇ ਅੱਠ ਦਸ ਘੰਟੇ ਦਾ ਬਸ।
ਘੰਟੇ ਚ ਫੇਰ ਕਿਆ ਕਰ, ਦੁਆੜ ਭਰਦਾ ਦਸ ਘੰਟੇ ਦੇ ਦਿਨ ਬੰਦਾ ਇੱਕ ਘੰਟੇ ਦਾ ਲੱਗੇ।
ਹਾਂ ਹਾਂ ਇੱਕ ਘੰਟੇ ਹੁਣ ਰੋਜ਼ੇ ਫਿਰੀ ਜਾਊਂਗਾ।
ਹੁਣ ਮੈਂ ਮੰਡ ਨੂੰ ਜਾਊਂਗਾ, ਮੰਡ ਮਾ ਪਾਣੀ ਛੱਡਣਾ ਛੱਡਿਆ ਹੋਇਆ ਮੈਂ ਹੁਣ ਪੰਜ ਘੰਟੇ ਮੈਂ ਕਿਆ ਕਰੂੰਗਾ, ਤਿੰਨ ਗੇੜੇ ਮੋਟਰਸਾਈਕਲ ਵੱਜ ਲੈਂਦੇ ਆ।
ਹਾਂ
ਜੇ ਤੀਏ ਦਿਨ ਜਾਊਗਾ ਸਾਲਾ ਬੰਦਾ ਕਰਕੇ ਤਾਂ ਆਊਗਾ ਉਸ
ਕੀਲਾ ਭਰਦਾ ਮੈਂ
ਕੀਲਾ ਵੀ ਨਹੀਂ ਭਰਦਾ ਯਾਰ, ਕੀਲਾ ਕਿੱਥੇ ਭਰ ਦੂੰਗਾ ਮੰਡ ਚ ਤੂੰ ਪੰਜ ਘੰਟੇ ਚ?
ਪੰਜ ਘੰਟੇ ਕੀਲਾ ਵੀ ਨਹੀਂ ਭਰਦਾ। ਅੱਛਾ ਮੰਡੇ ਚ ਨਹੀਂ, ਉਰੇ ਤਾਂ ਭਰ ਜਾਂਦਾ ਮੈਂ।
ਉਰੇ ਦਾ ਭਰ ਜਾਂਦਾ, ਉੱਥੇ ਨਹੀਂ ਭਰਦਾ, ਉੱਥੇ ਦਾ ਤੁਹਾੜ ਭਰਨਾ।
ਅੱਛਾ ਅੱਛਾ
ਜੇ ਤੇਰੇ ਦੂਏ ਨੂੰ ਕਹਿ ਰਿਹਾ ਵੀ ਛੱਡਤਾ ਤੈਂ, ਤੇਰਾ ਸਿਰੇ ਨਹੀਂ ਲੱਗਿਆ, ਤੈਨੂੰ ਬੰਦ ਕਰਨੀ ਪੈ ਜਾਣੀ।
ਹੂੰ ਅੱਛਾ
ਤੇ ਜੇ ਪਾਣੀ ਨੂੰ ਸਿਰੇ ਲੱਗਣਾ ਉਹਨੂੰ ਫੇਰ ਜਾਣਾ ਨਹੀਂ।
ਹੂੰ ਡਬਲ ਕੰਮ ਹੋ ਜਾਂਦਾ।
ਹੈ ਕਿ ਨਹੀਂ?
ਉਹ ਠੰਡ ਮਤਾ ਯਾਰ ਚੌਵੀ ਘੰਟੇ ਕਰ ਲਾਈਟ ਕਰਨੀ ਚਾਹੀਦੀ ਆ।
ਡਬਲ ਕੰਮ ਹੋ ਜਾਂਦਾ
ਲੋ ਅੱਠ ਦਸ ਘੰਟੇ ਕਰ ਦਈਏ।
ਮੋਟਰਾਂ ਵਾਲੀ ਯਾਰ।
ਇੱਕ ਚੱਕਰ ਹੋਰ ਤਾਂ ਇਹਨੇ ਪਰ ਪਤਾ ਕਿਆ ਕਰਿਆ ਤਾ ਪਰ ਇਹ ਰਾਤ ਨੂੰ ਛੱਡ ਦਿੰਦੇ ਸੀ ਅੱਠ ਘੰਟੇ ਲਾਈਟ।
ਹੂੰ
ਦਿਨ ਮੈਂ ਤੇਰੀ ਆਉਣੀ ਆਉਣੀ ਹੈ, ਰਾਤ ਨੂੰ ਛੱਡ ਦਿੰਦੇ।
ਹੂੰ ਸ਼ਿਫਟਾਂ 'ਚ ਸ਼ਿਫਟ।
ਰਾਤ ਨੂੰ ਬੰਦਾ ਜੇ ਕਹਾਂ ਜਿਹਦਾ ਲੋਟ ਖੇਤ ਰਾਤ ਨੂੰ ਛੱਡਿਆ ਹੁੰਦਾ, ਸਵੇਰੇ ਜਾ ਕੇ ਪਾਣੀ ਸਾਂਭ ਲਿਆ ਤਾਂ ਇੰਨੇ ਨੂੰ ਵੱਧ ਘੱਟ ਨੂੰ ਦਿਨ ਵਾਲੀ ਆ ਜਾਂਦੀ ਸੀ।
ਹੂੰ ਸਹੀ ਗੱਲ ਹੈ।
ਜਿਹੜੀ ਦਿਨ ਆਉਂਦੀ ਅੱਠ ਘੰਟੇ, ਉਹ ਮੈਂ ਕਹਿੰਦਾ ਟਾਈਮ ਨਹੀਂ ਤਾਂ ਲੱਗਦਾ।
ਹੂੰ ਹੂੰ
ਹੁਣ ਤਾਂ ਗਲਤ ਟਾਈਮ ਹੈ ਬਹੁਤ ਆ,
ਉਹ ਹੁਣ ਕਿਹੜੇ ਲੋਡ ਐ ਨਾ, ਹੁਣ ਤਾਂ ਛੱਡਣੇ ਹੀ ਲਾਟੇ ਯਾਰ।
ਛੱਡਣੀ ਚਾਹੀਦੀ ਯਾਰ। ਪਾਣੀ ਮੰਗਦੇ ਖੇਤ ਬਾਈ, ਹੁਣ ਕਣਕਾਂ ਨੂੰ ਪਾਣੀ ਖੜਦਾ।
ਹੁਣ ਤਾਂ ਜਿੰਨੀ ਲੋਡ ਆ ਪਾਣੀ ਉਹਨਾਂ ਨਾਲ ਲਾਉਣੀ ਲੱਗੇ ਨੇ ਯਾਰ।
ਪੰਜ ਘੰਟੇ ਆਉਂਦੀ ਹੈ।
ਹੋਰ ਜਿਹੜੇ ਬੰਗਲ ਲੈਣ ਤੋਂ
ਉਹ ਉਨਾ ਪਾਣੀ ਜ਼ਿਆਦਾ ਲੱਗਦਾ ਯਾਰ।
ਪਹਿਲਾਂ ਪਹਿਲੇ ਅਹ, ਹੁਣ ਆਪਾਂ ਪਹਿਲਾਂ ਪਾਣੀ ਲਾਉਣਾ ਕਣਕਾਂ ਨੂੰ, ਇਹਨੂੰ ਟਾਈਮ ਵੀ ਜ਼ਿਆਦਾ ਲੱਗਦਾ।
ਟਾਈਮ ਲੱਗਦਾ ਇਹਨੂੰ, ਟਾਈਮ ਵੀ ਲੱਗਦਾ, ਨਾਲੇ ਕੰਮ ਨਿਬੜਦਾ ਵੀ ਹੈਗਾ ਯਾਰ।
ਹੂੰ
ਚਾਹੇ ਤੀਏ ਦਿਨ ਦੇਵੇ, ਦਸ ਘੰਟੇ ਦਾ ਦੇਵੇ, ਦਸ ਘੰਟੇ ਦੇਵੇ, ਬੰਦਾ ਇੱਕ ਦਿਨ ਹੋਰ ਕੰਮ ਤਾਂ ਕਰ ਲੂਗਾ।
ਹਾਂ, ਤੀਏ ਤੀਏ ਦਿਨ ਦੇ ਦੇ। ਸਹੀ ਗੱਲ ਆ।
ਪੰਜ ਘੰਟੇ ਨਾ ਇੱਧਰ ਜੋਗਾ ਨਾ ਉੱਧਰ ਜੋਗਾ।
ਹੂੰ ਦਸ ਘੰਟੇ ਦੇ ਦੇ।
ਹਾਂ ਠੀਕ ਹੈ ਜੀ।
ਹੋਰ ਕਿਆ, ਕਿਧਰੇ ਤਾਂ ਜਾਵੇ ਬੰਦਾ।